ਲੋੜਵੰਦ ਨੇ, ਕੁੜੀਆਂ ਨੇ ਜਿਨ੍ਹਾਂ ਦੇ ਵਿਆਹ ਨੇ, ਉਹਨਾਂ ਭੈਣਾਂ ਨੇ, ਹਾਂ, ਉਹਦੇ ਵਾਸਤੇ ਕੀ ਤੁਸੀਂ ਖਾਸ ਕਰ ਰਹੇ ਹੋ ਇਹ?
ਹਾਂ, ਭੈਣਾਂ, ਆਪਣੀਆਂ ਭੈਣਾਂ, ਹਾਂ ਹਾਂ, ਉਹ ਭੈਣਾਂ ਉਹ ਭੈਣਾਂ ਲਈ ਸੁਣ ਲਓ, ਆਪਣੇ ਉਹ ਭੈਣਾਂ ਲਈ ਜੇ ਅਗਰ ਉਹ ਆਪਣੇ ਕੋਲੋਂ ਵਿਆਹ ਦਾ ਸਮਾਨ ਲੈ ਕੇ ਜਾਂਦੇ ਨੇ, ਠੀਕ ਹੈ ਜੀ, ਸਾਰਾ ਗੁੜੀਆ ਲੈ ਕੇ ਜਾਂਦੀ ਹੈ, ਔਰ ਜੇ ਅਗਰ ਉਹ ਮਾਲੀ ਹਾਲਤ ਘਰੋਂ ਗਰੀਬ ਹੈ, ਠੀਕ ਹੈ ਜੀ, ਸਾਡੇ ਨਾਲ ਸਰਪੰਚ ਪੰਚ ਜੋ ਵੀ ਸਾਡੇ ਨਾਲ ਕਰਨ, ਜਿੰਨੇ ਦਾ ਸਮਾਨ ਆਇਆ, ਜਿਹੜਾ ਜਿੰਨੇ ਦਾ ਸਮਾਨ ਆਇਆ, ਲਾਗਤ ਜਿੰਨੇ ਦਾ ਆਇਆ, ਬਿੱਲ ਦੇਖੇ, ਉਹਦੇ ਨਾਲ ਸਮਾਨ ਲੈ ਕੇ ਤੇਰਾ ਵੀਰ ਉਹ ਗਿਆਰਾਂ ਹਜ਼ਾਰ ਰੁਪਇਆ ਮੈਂ ਕੁੜੀ ਨੂੰ ਸ਼ਗਨ ਵੀ ਦਊਂ।
ਜੀ ਜੀ ਹੂੰ ਜੀ ਹਾਂਜੀ, ਜਿਹੜੀ ਲਾਗਤ ਲਾਗਤ ਹੈ, ਓਕੇ, ਠੀਕ ਹੈ, ਹੂੰ
ਸਾਰਾ ਜਿੰਨਾ ਵੀ ਕੁਝ ਹੈਗਾ ਕੋਈ ਸਾਰਾ ਆਪਣੇ ਕੋਲੇ ਬ੍ਰਾਂਡ ਹੈ, ਇੱਕ ਵੀ ਚੀਜ਼ ਨਹੀਂ ਚਾਲੂ ਹੈਗੀ।
ਦੀਵਾਲੀ ਤੋਂ ਦੂਸਰੇ ਦਿਨ ਇਨਾਮ ਕੱਢਾਂਗੇ, ਉਹਦੇ ਵਿੱਚ ਕੂਪਨ ਪਾਏ ਜਾਣਗੇ।
ਠੀਕ ਹੈ
ਜਿਸ ਬੰਦੇ ਦਾ ਮਤਲਬ ਕੂਪਨ ਨਿਕਲਦਾ ਹੈ, ਪਹਿਲੇ ਬੰਦੇ ਨੂੰ ਆਪਾਂ ਬੱਤੀ ਇੰਚੀ ਐਲ ਈ ਡੀ ਦੇਵਾਂਗੇ, ਦੂਸਰੇ ਨੂੰ ਦੇਵਾਂਗੇ ਐਲ ਜੀ ਦੀ ਵਾਸ਼ਿੰਗ ਮਸ਼ੀਨ ਤੇ ਤੀਸਰੇ ਨੂੰ ਦੇਵਾਂਗੇ ਏਅਰ ਫਰਾਇਰ ਤੇ ਦਸ ਕਸਟਮਰਾਂ ਨੂੰ ਦਿੱਤੇ ਜਾਣਗੇ ਸੂਰਿਆ ਦੇ ਪੱਖੇ।
ਜੀ, ਵਾਸ਼ਿੰਗ ਮਸ਼ੀਨ। ਤੁਸੀਂ ਮੰਨ ਲਓ ਇਹ ਇਨਾਮ ਲੈਣਾ ਚਾਹੁੰਦੇ ਹੋ, ਵਾਸ਼ਿੰਗ ਮਸ਼ੀਨ ਹੋ ਗਈ, ਐਲ ਈ ਡੀ ਹੋ ਗਈ, ਪੱਖੇ ਹੋ ਗਏ, ਤਾਂ ਇੱਕ ਵਾਰ ਜਿਹੜਾ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਸਕਰੀਨਸ਼ਾਟ ਮਾਰੋ ਤੇ ਨੀਚੇ ਨੰਬਰ ਦਿੱਤਾ ਹੋਇਆ ਤੇ ਨੰਬਰ ਤੇ ਸਕਰੀਨਸ਼ਾਟ ਤੇ ਪਲੱਸ ਐਡਰੈਸ, ਆਪਣਾ ਐਡਰੈਸ ਭੇਜ ਦਿਓ, ਤਾਂ ਜੋ ਜਿਹੜਾ ਹੈਗਾ ਤੁਹਾਡਾ ਕੂਪਨ ਦੇ ਵਿੱਚ ਹੈ ਜਿਹੜਾ ਤੁਹਾਡਾ ਡਰਾ ਦੇ ਵਿੱਚ ਤੁਹਾਡਾ ਕੂਪਨ ਪੈ ਜਾਵੇ ਤੇ ਇਨ ਫਿਊਚਰ ਜੇ ਤੁਸੀਂ ਮੰਨ ਲਓ ਕਿਸਮਤ ਵਾਲੇ ਹੋ ਤਾਂ ਤੁਹਾਨੂੰ ਜੇ ਇਹਨਾਂ ਚੋਂ ਕੋਈ ਵੀ ਆਈਟਮ ਨਿਕਲਦੀ ਆ ਤਾਂ ਤੁਹਾਨੂੰ ਘਰੇ ਬੈਠੇ ਨੂੰ ਇਹ ਉੱਪਰ ਦੀ ਕੀਤੀ ਜਾਊਗੀ।
ਐਡਰੈਸ
ਪਹੁੰਚਾਓਗੇ ਨਾ ਉੱਪਰ ਦੀ?
ਬਿਲਕੁਲ। ਇੱਕ ਗੱਲ ਹੋਰ ਹੈ,
ਤੇ ਤੁਸੀਂ ਇੱਕ ਤੁਸੀਂ ਆਪਣਾ ਪਹਿਲਾਂ ਨੰਬਰ ਦੱਸ ਦਿਓ ਪਹਿਲਾਂ ਦਰਸ਼ਕਾਂ ਨੂੰ ਇਹਦਾ।
ਹਾਂ, ਅਠਾਨਵੇਂ ਸੱਤ ਸੌ ਸੱਠ ਚਾਲੀ ਦੋ ਸੌ ਵੀਹ,
ਅਠਾਨਵੇਂ ਸੱਤ ਸੌ ਸੱਠ ਚਾਲੀ ਦੋ ਸੌ ਵੀਹ।
ਚਾਲੀ ਦੋ ਸੌ ਵੀਹ।
ਹਰੇਕ ਕਹਿੰਦਾ ਵੀ ਅਸੀਂ ਇਨਾਮ ਦਵਾਂਗੇ, ਅਸੀਂ ਕੂਪਨ ਕੱਢਾਂਗੇ।
ਹਾਂ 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 ਜੀ, ਔ
ਕੂਪਨ ਤੁਸੀਂ ਕਿਵੇਂ ਕੱਢੋਗੇ?
ਅਸੀਂ ਦੀਵਾਲੀ ਤੋਂ
ਕਿਵੇਂ ਲੋਕਾਂ ਨੂੰ ਕਿਵੇਂ ਪਤਾ ਲੱਗੂ ਵੀ ਤੁਸੀਂ ਸਹੀ ਕਰ ਰਹੇ ਹੋ ਤੁਸੀਂ?
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਸਹੀ ਗੱਲ ਹੈ ਵੀਰੇ। ਟਾਈਮ ਦਵਾਂਗੇ, ਉਹ ਟਾਈਮ ਆਨਲਾਈਨ ਅਸੀਂ ਕੱਢਾਂਗੇ, ਆਨਲਾਈਨ ਫੇਸਬੁੱਕ ਤੇ ਹੋਊਗਾ, ਚਾਹੇ YouTube ਤੇ ਦੇਖੇ, ਆਨਲਾਈਨ ਕੱਢਾਂਗੇ ਔਰ ਆਪਣਾ ਲਾਈਵ ਦੇਖ ਸਕਦੇ ਨੇ।
ਹਾਂ, ਅੱਛਾ, ਆਨਲਾਈਨ ਕੱਢੋਗੇ ਤੁਸੀਂ, ਠੀਕ ਹੈ। ਇਹ ਗੱਲ ਕਹੀ ਹੈ ਵੀ ਰੇਟ ਨੇ ਜਿਹੜੇ ਇਹ ਮਲੇਰਕੋਟਲਾ, ਅਮਰਗੜ੍ਹ ਜਾਂ ਲੁਧਿਆਣਾ ਵੀ ਇਹ ਤੁਹਾਨੂੰ ਰੇਟ ਨਹੀਂ ਮਿਲਣਾ ਜਿਹੜਾ ਤੁਹਾਨੂੰ ਇੱਥੋਂ ਮਿਲੂਗਾ।
ਹਾਂ ਜੀ, ਜਿੱਥੋਂ ਮਰਜੀ। ਮੈਂ ਕਿਹਾ
ਬਾਕੀ ਇਹੀ ਗੱਲ ਹੈ ਨਾ
ਵੀਰ ਜੀ
ਬਿਲਕੁਲ ਸਹੀ ਗੱਲ ਹੈ ਵੀਰੇ। ਮੇਰੀ ਗੱਲ ਸੁਣੋ, ਪੂਰੇ ਪੰਜਾਬ 'ਚੋਂ ਰੇਟ ਪਤਾ ਕਰ ਲਵੇ, ਔਰ ਜਿਹੜਾ ਜਿਹੜਾ ਆਪਣੀ ਚੀਜ਼ ਹੋਊਗੀ ਉਹਦਾ ਆਪਾਂ ਨੂੰ ਜੀ ਐਸ ਟੀ ਬਿੱਲ ਚਾਹੀਦਾ।
ਜੀ? ਹਾਂ ਜੀ। ਲੋਕ ਅੱਜ ਕੱਲ੍ਹ ਕਹਿੰਦੇ ਨੇ ਵੀ ਬਿਨਾਂ ਰੁਪਈਆ ਲੈ ਕੇ ਆਓ ਤੇ ਜਿਹੜੀ ਮਰਜ਼ੀ ਚੀਜ਼ ਲੈ ਜਾਓ।
ਹੂੰ ਹੂੰ ਹਾਂ ਹਾਂਜੀ ਹਾਂ ਹਾਂ ਹਾਂਜੀ,
ਜ਼ਿਆਦਾਤਰ ਮੈਂ ਇਹ ਚੱਲ ਰਿਹਾ, ਪ੍ਰਚਲਨ ਚੱਲ ਰਿਹਾ, ਪਰ ਜਦੋਂ ਕੋਈ ਬੰਦਾ ਜਾਂਦਾ ਤਾਂ ਉਹ ਕਹਿੰਦਾ ਵੀ ਇਹ ਤੇਰਾ ਸਿਬਲ ਨਹੀਂ, ਇਹ ਤੇਰਾ ਲੋਨ ਨਹੀਂ ਹੋਣਾ।
ਸਿਬਲ ਖਰਾਬ ਸੀਗੇ, ਏਸੀ ਵਗੈਰਾ ਨਹੀਂ ਮਿਲਦੇ ਸੀ, ਉਹ ਮੌਕੇ ਦਾ ਫਾਇਦਾ ਉਠਾ ਸਕਦੇ ਨੇ ਕਿਉਂਕਿ ਕੰਪਨੀ ਵੱਲੋਂ ਹੀ ਇਹ ਸਕੀਮ ਦੇ ਦਿੱਤੀ ਜਾ ਰਹੀ ਹੈ ਵੀ ਉਹਨਾਂ ਦਾ ਕਾਰਡ ਬਣ ਰਿਹਾ ਜਿਹਦੇ ਸਿਬਲ ਵੀ ਖਰਾਬ ਹੈ,
ਹਾਂਜੀ, ਜੀ ਜਿਹਦਾ ਸਿਬਲ ਖਰਾਬ ਸੀ,
ਸਿਬਲ ਹਾਂ ਖਰਾਬ ਸੀ,
ਖਰਾਬ ਵੀ ਹੈ।
ਤੁਸੀਂ ਸੁਣ ਲਓ, ਜਿਹਦਾ ਸਿਬਲ ਖਰਾਬ ਸੀ, ਜਿੱਥੇ ਤੁਹਾਡਾ ਲੋਨ ਨਹੀਂ ਹੁੰਦਾ, ਇੱਕ ਰੁਪਈਆ ਤੁਹਾਨੂੰ ਦੁਕਾਨਦਾਰ ਤੁਹਾਨੂੰ ਨਾ ਕਰ ਦਿੰਦਾ, ਉੱਥੇ ਤੁਸੀਂ ਦਿਲਸ਼ਾਦ ਇਲੈਕਟ੍ਰੋਨਿਕਸ ਵਰਕਸ ਰੁੜਕੀ ਕਲਾਂ ਤੁਸੀਂ ਪਹੁੰਚੋਗੇ ਤਾਂ ਸਿਬਲ ਖਰਾਬ ਹੈ ਤਾਂ ਉੱਥੇ ਵੀ ਇਹ ਦਾਅਵਾ ਕਰ ਰਹੇ ਨੇ ਵੀ ਤੁਹਾਡਾ ਲੋਨ ਹੋਊਗਾ, ਜ਼ੀਰੋ ਪਰਸੈਂਟ ਵਿਆਜ ਤੇ ਤੁਹਾਡਾ ਲੋਨ ਜਿਹੜਾ ਹੈਗਾ ਉਹ ਕੀਤਾ ਜਾਊ। ਬਿਲਕੁਲ ਇਹੀ ਹੈ ਨਾ ਜੀ?
ਬਿਲਕੁਲ ਸਹੀ ਗੱਲ ਹੈ। ਇੱਕ ਜਿਹੜਾ ਮੇਰੀ ਗੱਲ ਸੁਣੋ ਵੀਰ, ਜਿਹੜਾ ਤੁਹਾਨੂੰ ਨਾ ਅਸੀਂ ਕਹਿ ਰਹੇ ਹਾਂ ਵੀ ਦੋ ਤਿੰਨ ਹਜ਼ਾਰ ਚਾਰ ਹਜ਼ਾਰ ਏਸੀ ਸਸਤਾ ਜਾਂ ਸਟੈਪਲਰ ਨਾਲ ਫ੍ਰੀ ਲੈ ਜਾਓ ਜਾਂ ਫਿਟਿੰਗ ਫ੍ਰੀ ਕਰਾ ਲਓ, ਉਹ ਅਸੀਂ ਪੰਜ ਸੱਤ ਕਰਕੇ ਨਹੀਂ, ਅਰੇ ਕਰੋੜਾਂ ਦੇ ਏਸੀ ਪੈਣੇ ਹਜੇ ਹੋਰ ਪੈਣੇ ਸਟਾਕ 'ਚ, ਵੱਧ ਤੋਂ ਵੱਧ ਪੈਣੇ।
ਹਾਂ ਹਾਂ ਹਾਂ,
ਉਹ ਸਾਰਾ ਦੇਖੋ, ਹੋਰ ਕੋਈ ਐਮਾਜ਼ੋਨ ਵਾਲਾ ਨਹੀਂ ਹੈਗਾ, ਕੋਈ ਕਾਸੇ ਵਾਲਾ ਨਹੀਂ, ਦੇਖੋ ਸਾਰਾ ਮਾਲ ਫਰੈਸ਼ ਪਿਆ।
ਹੂੰ,
ਕੋਈ ਪੱਖੇ 'ਚ, ਕੋਈ ਗੀਜ਼ਰ ਦੇ ਵਿੱਚ, ਕੋਈ ਹੀਟਰ, ਕੁਝ ਵੀ ਮਤਲਬ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਉਹਦੇ ਵਿੱਚ ਅਸੀਂ ਪੀਸ ਟੂ ਪੀਸ ਤੁਹਾਨੂੰ ਚੇਂਜ ਕਰਕੇ ਵੀ ਦੇ
ਇੱਕ
ਮਤਲਬ
ਸਕਦੇ
ਇੱਕ ਗੱਲ ਹੋਰ ਹੈ,
ਕਾਊਂਟਰ ਕਾਊਂਟਰ ਤੇ ਪੀਸ ਚੇਂਜ ਕਰ ਦੋਗੇ?
ਹਾਂ।
ਚੇਂਜ
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ jatinder manvi। ਜੇਕਰ ਤੁਸੀਂ ਇਲੈਕਟ੍ਰੋਨਿਕਸ ਦਾ ਸਮਾਨ ਲੈਣਾ ਤੇ ਖਾਸ ਤੌਰ ਤੇ ਤੁਸੀਂ ਰੁੜਕੀ ਦੇ ਨੇੜਲੇ ਪਿੰਡਾਂ ਦੇ ਵਿੱਚੋਂ, ਅਮਰਗੜ੍ਹ ਚੋਂ, ਮਲੇਰਕੋਟਲੇ ਚੋਂ, ਤਾਂ ਤੁਹਾਨੂੰ ਸਭ ਤੋਂ ਵਧੀਆ ਸਸਤਾ ਜਿਹੜਾ ਇਲੈਕਟ੍ਰੋਨਿਕ ਦਾ ਸਮਾਨ ਹੈ, ਜਿਹੜਾ ਦਿਲਸ਼ਾਦ ਇਲੈਕਟ੍ਰੋਨਿਕਸ ਵਰਕਸ, ਜਿਹੜਾ ਇਲੈਕਟ੍ਰੋਨਿਕਸ ਦੀ ਸ਼ਾਪ ਹੈ ਰੁੜਕੀ ਕਲਾਂ, ਉੱਥੋਂ ਮਿਲੂਗਾ। ਗੱਲਬਾਤ ਕਰ ਲੈਂਦੇ ਆ ਤੇ ਦੀਵਾਲੀ ਨੂੰ ਲੈ ਕੇ ਕੀ ਕੀ ਆਫਰਾਂ ਲਾਈਆਂ ਹੋਈਆਂ ਨੇ। ਦਿਲਸ਼ਾਦ ਇਲੈਕਟ੍ਰੋਨਿਕਸ ਪਹੁੰਚ ਚੁੱਕੇ ਆ। ਤੁਸੀਂ ਤਸਵੀਰਾਂ ਦੇਖ ਲਓ ਪਹਿਲਾਂ, ਹਰ ਇੱਕ ਤਰ੍ਹਾਂ ਦਾ ਇਲੈਕਟ੍ਰੋਨਿਕਸ ਦਾ ਸਮਾਨ ਹੈ, ਚਾਹੇ ਤੁਸੀਂ ਬੱਲਬ ਤੋਂ ਲੈ ਕੇ ਜਿਹੜਾ ਫਰਿੱਜ ਹੋਵੇ, ਏਸੀ, ਕੂਲਰ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਸਮਾਨ ਹੈ ਜਿਹੜਾ ਦਿਲਸ਼ਾਦ ਇਲੈਕਟ੍ਰੋਨਿਕਸ ਰੁੜਕੀ ਕਲਾਂ ਤੋਂ ਮਿਲੂਗਾ।
ਸਾਡੇ ਨਾ ਰਿਸ਼ਤੇਦਾਰੀ ਦੇ ਵਿੱਚੋਂ ਬੰਦਾ ਲੱਗੇ ਲੱਕੜੀ।
ਗੱਲਬਾਤ ਕਰ ਲੈਂਦੇ ਆ, ਓਨਰ ਨੇ ਸਾਡੇ ਨਾਲ ਦਿਲਸ਼ਾਦ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ?
ਸਭ ਤੋਂ ਪਹਿਲਾਂ ਇਹ ਦੱਸੋ, ਦੀਵਾਲੀ ਨੂੰ ਤੁਸੀਂ ਕੀ ਕੀ ਆਫਰਾਂ ਕਿਹੜੀਆਂ ਲਾਈਆਂ ਹੋਈਆਂ ਨੇ ਦੀਵਾਲੀ ਨੂੰ ਲੈ ਕੇ?
ਆਫਰਾਂ ਵੀਰੇ, ਆ ਜਾਓ ਫਿਰ ਤੁਹਾਨੂੰ ਦਿਖਾਈ।
ਜੀ
ਆਹ ਲਓ, ਆਹ ਫਰਿੱਜ ਹੈ ਜੀ ਸਾਡੇ ਕੋਲੇ,
ਜੀ
ਇਹ ਹੈਗਾ ਆਪਣੇ ਦੋ ਸੌ ਸਤਵੰਜਾ ਲੀਟਰ ਦੇ ਵਿੱਚ ਫਰਿੱਜ ਹੈ, side by side.
ਜੀ ਜੀ ਕਿੰਨੇ ਦਾ ਮਿਲਣ ਵਾਲਾ ਇਹ?
Side by ਸਾਈਡ,
ਇਹ ਫਰਿੱਜ ਦੀ ਮਾਰਕੀਟ ਦੇ ਵਿੱਚ ਰੇਂਜ ਤੁਹਾਨੂੰ ਲੱਖ ਸਵਾ ਲੱਖ ਤੱਕ ਮਿਲੂਗੀ, ਸਾਡੇ ਕੋਲ ਸਿਰਫ ਤੁਹਾਨੂੰ ਪਚਾਨਵੇਂ ਹਜ਼ਾਰ ਦਾ ਮਿਲੂਗਾ।
ਠੀਕ ਹੈ।
ਔਰ
ਇਹ ਅਸੀਂ ਤੁਹਾਨੂੰ ਇੱਕ ਫਰਿੱਜ ਨਹੀਂ, ਫਰਿੱਜ ਨਾਲ ਫਰਿੱਜ ਇੱਕ
ਫਰਿੱਜ ਨਾਲ ਫਰਿੱਜ ਵੀ ਦੇਵਾਂਗੇ।
ਅੱਛਾ, ਇਹਦੇ ਨਾਲ ਫਰਿੱਜ ਨਾਲ ਇੱਕ
ਪੰਜਾਹ ਲੀਟਰ ਦਾ ਫ੍ਰੀ ਦਿੱਤਾ ਜਾਊਗਾ।
ਇਹਦੇ ਨਾਲ ਇੱਕ ਫਰਿੱਜ ਆ, ਵਿੱਚੋਂ ਰੇਟ ਪੈਸੇ ਕਟਾਉਣੇ ਨੇ ਪੈਸੇ ਕਟਾ ਦਿਓ, ਫਰਿੱਜ ਲੈ ਕੇ ਜਾਣਾ ਤਾਂ ਫਰਿੱਜ ਲੈ ਜਾਓ, ਉਹ ਤੁਹਾਡੀ ਇੱਛਾ ਹੈ।
ਫਰਿੱਜ, ਫਰਿੱਜ ਨਾਲ ਫਰਿੱਜ ਮਿਲਦਾ। ਤੇ ਹੋਰ ਅੱਗੇ ਅੱਗੇ ਵੀ ਫਰਿੱਜ ਨੇ ਤੁਹਾਡੇ ਕੋਲ ਅੱਗੇ?
ਅੱਗੇ ਆਏ ਹੋਰ, ਆ ਲਓ,
ਆ ਗਿਆ ਆਪਣਾ ਐਲ ਜੀ ਦਾ ਤਿੰਨ ਸੌ ਸੱਠ ਲੀਟਰ ਦੇ ਵਿੱਚ
ਐਲ ਜੀ
ਜੀ ਜੀ
ਫਰਿੱਜ। ਇਹਦੇ ਨਾਲ ਆਪਾਂ ਤੁਹਾਨੂੰ ਫਿਲਟਰ ਫ੍ਰੀ ਦੇਵਾਂਗੇ, ਜਿਹੜੇ ਮਤਲਬ ਤਿੰਨ ਸੌ ਸੱਠ ਲੀਟਰ ਤਿੰਨ ਸੌ ਪਲੱਸ ਰੇਂਜ ਦੇ ਵਿੱਚ ਆ ਜਾਂਦੇ ਨੇ ਲੀਟਰਾਂ ਦੇ ਵਿੱਚ, ਉਹਦੇ
ਜੀ ਇਹਦਾ ਜੀ
ਲੀਟਰਾਂ 'ਚ ਆ ਜਾਂਦੇ ਨੇ।
ਵਿੱਚ ਆਪਾਂ ਤੁਹਾਨੂੰ ਇਹਦੇ ਨਾਲ ਵਾਟਰ ਫਿਲਟਰ ਫ੍ਰੀ ਦੇਵਾਂਗੇ।
ਇਹਦਾ ਪ੍ਰਾਈਸ ਕੀ ਰਹਿਣ ਵਾਲਾ ਇਹਦਾ?
ਇਹਨਾਂ ਦਾ ਪ੍ਰਾਈਸ ਤੁਹਾਨੂੰ ਅਠੱਤੀ ਹਜ਼ਾਰ ਦਾ, ਮਤਲਬ ਇਹਨਾਂ ਦੋਨਾਂ ਵਿੱਚੋਂ ਚਾਹੇ ਤੁਸੀਂ ਐਲ ਜੀ ਲੈ ਲਓ ਚਾਹੇ ਸੈਮਸੰਗ ਲੈ ਲਓ। ਇਹਦੀ ਡਿਸਪਲੇ ਹੈ ਜਿਹੜੀ, ਮਤਲਬ ਆਪਾਂ ਬਾਹਰੋਂ ਵੀ ਆਪਰੇਟ ਕਰ ਸਕਦੇ ਹਾਂ।
ਠੀਕ ਹੈ ਜੀ,
ਇੱਕ ਗੱਲ ਹੋਰ ਹੈ, ਕੋਈ ਗੱਲ ਨਹੀਂ, ਸਾਡਾ ਵੀਰ ਭੈਣ ਆਊਗਾ, ਹੋਰ ਜਿੰਨਾ ਹੋਊ ਵੱਧ ਤੋਂ ਵੱਧ ਉਹਦਾ ਮਾਨਤਾਨ ਕਰਾਂਗੇ।
ਕਰਾਂਗੇ। ਨਹੀਂ ਰੇਟ ਦੇਖੋ, ਰੇਟ ਤੁਸੀਂ, ਅਸੀਂ ਇਹ ਗੱਲ ਕਹੀ ਹੈ ਵੀ ਰੇਟ ਨੇ ਜਿਹੜੇ ਇਹ ਮਲੇਰਕੋਟਲਾ, ਅਮਰਗੜ੍ਹ ਜਾਂ ਲੁਧਿਆਣਾ, ਵੀ ਇਹ ਤੁਹਾਨੂੰ ਰੇਟ ਨਹੀਂ ਮਿਲਣਾ ਜਿਹੜਾ ਤੁਹਾਨੂੰ ਇੱਥੋਂ ਮਿਲੂਗਾ।
ਇਹ ਨਹੀਂ ਹੈਗਾ ਰੇਟ, ਹਾਂ ਜੀ, ਜਿੱਥੋਂ ਮਰਜੀ। ਮੈਂ ਕਿਹਾ
ਬਾਕੀ ਇਹੀ ਗੱਲ ਹੈ ਨਾ
ਵੀਰ ਜੀ
ਬਿਲਕੁਲ ਸਹੀ ਗੱਲ ਹੈ ਵੀਰੇ, ਮੇਰੀ ਗੱਲ ਸੁਣੋ, ਪੂਰੇ ਪੰਜਾਬ 'ਚੋਂ ਰੇਟ ਪਤਾ ਕਰ ਲਵੇ, ਔਰ ਜਿਹੜਾ ਜਿਹੜਾ ਆਪਣੀ ਚੀਜ਼ ਹੋਊਗੀ ਉਹਦਾ ਆਪਾਂ ਨੂੰ ਜੀ ਐਸ ਟੀ ਬਿੱਲ ਚਾਹੀਦਾ, ਕਿਉਂਕਿ ਜਿਹੜਾ ਜੀ ਐਸ ਟੀ ਤੋਂ ਬਗੈਰ ਦਿੰਦਾ ਤੁਹਾਨੂੰ ਜਾਂ ਲੈਟਰ ਪੈਡ ਦਿੰਦਾ, ਦਸ ਪੰਦਰਾਂ ਹਜ਼ਾਰ ਦਾ ਤਾਂ ਉਹੀ ਫਰਕ ਪੈ ਗਿਆ, ਠੀਕ ਹੈ ਨਾ?
ਜੀ? ਹਾਂਜੀ ਜੀ, ਮਿਲਦਾ ਬਿਲਕੁਲ ਬਿਲਕੁਲ। ਤੇ ਹੋਰ ਤੇ ਹੋਰ ਦਿਖਾਓ ਸਾਨੂੰ ਕਿਹੜੇ
ਇਦਾਂ
ਦੂਜਾ
ਕਿਹੜੇ ਸਮਾਨ।
ਆ ਜਾਓ।
ਨੰਬਰ ਵੀਰ ਜੀ, ਇਹ ਜਿਹੜਾ ਹੋਊਗਾ ਆਪਣਾ ਡਿਸਟ੍ਰੀਬਿਊਟਰ ਦਾ ਮਾਲ ਹੋਊਗਾ, ਕੋਈ ਐ ਨਹੀਂ ਹੈਗਾ ਵੀ ਕੋਈ ਆਪਾਂ ਲੁਧਿਆਣੇ ਤੋਂ ਲਿਆ ਕੇ ਸੇਲ ਕਰ ਰਹੇ ਹਾਂ।
ਠੀਕ ਹੈ, ਜਿਹੜਾ ਕੰਪਨੀ ਦਾ ਮਾਲ ਹੋਊਗਾ
ਹਾਂਜੀ
ਹਾਂ ਹਾਂ, ਕੰਪਨੀ ਦਾ ਮਾਲ ਹੋਊਗਾ,
ਜਿਹੜਾ ਇਹ।
ਹਾਂਜੀ, ਇਹ ਚੀਜ਼ ਦਾ ਚੈਲੰਜ ਹੋਊਗਾ ਵੀ ਮਤਲਬ ਕੋਈ ਵੀ,
ਤੇ ਫਰਿੱਜ ਹਰ ਇੱਕ ਹਰ ਇੱਕ
ਹਰ ਚੀਜ਼ ਹਰ
ਹਾਂਜੀ,
ਕੰਪਨੀ ਦਾ ਫਰਿੱਜ ਪਿਆ
ਚੀਜ਼
ਹਰ ਇੱਕ ਕੰਪਨੀ ਦਾ
ਤੁਹਾਡੇ ਕੋਲ,
ਹਰ ਚੀਜ਼
ਲੈ ਸਕਦੇ ਹੋ ਤੁਸੀਂ।
ਜਿਹੜੀ ਮਰਜ਼ੀ ਕੰਪਨੀ ਦਾ ਫਰਿੱਜ ਲੈ ਲਓ,
ਹਾਂਜੀ ਹਾਂਜੀ, ਲੋਇਡ, ਐਲ ਜੀ, ਸੈਮਸੰਗ, ਜਿਹੜੀ ਕੰਪਨੀ ਤੁਸੀਂ ਕਹੋ
ਜਿਹੜੀ ਮਰਜ਼ੀ ਆ। ਆ
ਹਰੇਕ ਕੰਪ
ਆ ਦੇਖੋ, ਆ
ਅਸੀਂ ਔਨ ਆਰਡਰ ਤੇ ਮੰਗਵਾ ਕੇ ਦਿੰਦੇ।
ਦੀ ਹਰੇਕ ਦੇ ਤੁਹਾਨੂੰ ਜਿਹੜਾ ਹੈ ਡਿਸਕਾਊਂਟ ਹਰੇਕ ਦੇ ਦਵੋਗੇ।
ਦੇਖੋ, ਆ ਸਾਰਾ ਦੇਖੋ, ਪੈਨਾਸੋਨਿਕ ਦੀ ਸਾਰੀ ਐਲ ਈ ਡੀ ਹੋ ਗਈ, ਫੋਰ ਇਹ ਆਪਣੇ ਆ ਗਈ ਫੋਰ ਕੇ ਆ ਗਈ, ਹੁਣ ਕਿਊ ਐਲ ਈ ਡੀ ਆਉਂਦੀਆਂ ਨੇ, ਇਹਦੇ ਵਿੱਚ ਕਿਊ ਐਲ ਈ ਡੀ ਹੈ।
ਹਾਂਜੀ
ਹੁਣ ਕਿਊ ਐਲ ਈ ਡੀ ਲੋਕਾਂ ਨੂੰ ਪਤਾ ਹੀ ਨਹੀਂ ਕਿ ਆਪਾਂ ਕਹਿੰਦੇ ਆਪਾਂ ਕਹਿੰਦੇ ਇੰਨੀ ਆ ਆਉਂਦੀ ਹੈ ਜੀ, ਤਰਤਾਲੀ ਪੰਜਾਹ ਇੰਚੀ ਆਉਂਦੀ ਹੈ ਜੀ, ਲੈ ਲਓ ਜੀ, ਬਾਰਾਂ ਤੇਰਾਂ ਹਜ਼ਾਰ ਦੀ ਆਉਂਦੀ ਹੈ। ਇਹਨਾਂ ਦੀਆਂ ਜਿਹੜੀਆਂ ਕੁਆਲਿਟੀਆਂ ਨੇ, ਪੈਨਲ ਨੇ,
ਇਹਦੇ ਵਿੱਚ ਇੱਕ ਫੀਚਰ ਹੋਰ ਹੈ, ਆਪਾਂ ਨੂੰ ਕੋਈ ਵਾਈਫਾਈ ਦੀ ਨਹੀਂ ਲੋੜ ਹੈਗੀ, ਕੋਈ ਮਤਲਬ ਰੀਚਾਰਜ ਦੀ ਲੋੜ ਨਹੀਂ।
ਜੀ
ਅਗਰ ਤੁਹਾਡੇ ਮਤਲਬ ਇਹਦੇ ਵਿੱਚ ਇਸ ਤਰ੍ਹਾਂ ਦਾ ਫੰਕਸ਼ਨ ਹੈ, ਇੱਕ ਡਿਸ਼ ਲਗਾਉਣੀ ਪਊ ਬਸ, ਉਹਦੇ ਨਾਲ ਅਟੈਚ ਹੋ ਕੇ ਸਾਰੇ ਚੈਨਲ ਫ੍ਰੀ ਚੱਲਣਗੇ।
ਸਾਰੇ ਟੋਟਲੀ ਡਿਸ਼ ਨਾਲ ਫ੍ਰੀ ਹੋਣਗੇ।
ਹਾਂਜੀ ਹਾਂਜੀ ਹਾਂਜੀ
ਨਹੀਂ, ਡਿਸ਼ ਦਾ ਉਹ ਮੰਥਲੀ ਤਾਂ ਆਊਗਾ ਨਾ, ਮਹੀਨਾ ਦਾ ਉਹਦਾ ਸਬਸਕ੍ਰਾਈਬਰ ਕੋਈ
ਉਹਦਾ ਕੋਈ ਚਾਰजेस ਨਹੀਂ, ਬਿਲਕੁਲ ਫ੍ਰੀ।
ਫ੍ਰੀ।
ਚਾਰਜ ਨਹੀਂ, ਉਹ ਫ੍ਰੀ ਆਫ ਕੋਸਟ ਹੈ।
ਹਾਂਜੀ, ਇੱਕ ਸਿਰਫ ਤੁਹਾਨੂੰ ਕੋਈ ਸੈਟਅਪ ਬਾਕਸ ਨਹੀਂ ਲੱਗਣਾ, ਕੁਝ ਨਹੀਂ ਲੱਗਣਾ।
ਜੀ ਜੀ।
ਛਤਰੀ ਤੋਂ ਇਹਦੇ ਵਿੱਚ ਸਿਗਨਲ ਆਉਣਗੇ, ਸਿਗਨਲ ਦੇ ਨਾਲ ਸਾਰੇ ਚੈਨਲ ਫ੍ਰੀ ਚੱਲਣਗੇ।
ਤੇ ਜਿਹੜੇ ਇਹ ਫਰਿੱਜਾਂ ਫਰਿੱਜਾਂ ਨੇ, ਮਿਨੀਮਮ ਤੋਂ ਲੈ ਕੇ ਮੈਕਸਿਮਮ ਤੱਕ ਕਿੰਨਾ ਰੇਟ ਆ ਤੁਹਾਡਾ?
ਇਹ ਵੀਰ ਜੀ ਸਾਡੇ ਕੋਲ ਦਸ ਹਜ਼ਾਰ ਤੋਂ ਸ਼ੁਰੂ ਹੋ ਕੇ ਫਰਿੱਜ, ਨਹੀਂ ਦਸ ਨਹੀਂ, ਪਚਾਸੀ ਸੌ ਤੋਂ ਸ਼ੁਰੂ ਹੋ ਕੇ ਸਾਡੇ ਕੋਲ ਲੱਖ ਰੁਪਏ ਤੱਕ ਤੁਹਾਨੂੰ ਫਰਿੱਜ ਮਿਲ।
ਜੀ। ਫਰਿੱਜ ਪਿਆ ਤੇ ਆਹ ਵਾਸ਼ਿੰਗ ਮਸ਼ੀਨਾਂ ਇੱਧਰ ਪਈਆਂ ਨੇ ਇਹ।
ਇਹ ਦੇਖੋ ਵਾਸ਼ਿੰਗ ਮਸ਼ੀਨਾਂ ਜਿਹੜੀਆਂ ਆਮ ਜਿਹੜੀ ਵਾਸ਼ਿੰਗ ਮਸ਼ੀਨ ਹੁੰਦੀ ਹੈ ਨਾ, ਕੋਈ ਵਾਸ਼ਿੰਗ ਮਸ਼ੀਨ ਆਉਂਦੀ ਹੈ ਉਹਦੀ ਹੁੰਦੀ ਹੈ ਪੰਜ ਸਾਲ ਦੀ ਗਾਰੰਟੀ, ਇਹਦੀ ਦਸ ਸਾਲ ਦੀ ਵਾਰੰਟੀ ਹੈ।
ਹਾਂ ਜੀ।
ਇਹ ਟੌਪ ਮਾਡਲ ਨੇ, ਫਲੈਕਸੀਬਲ ਨੇ, ਖਰਾਬ ਨਹੀਂ ਹੁੰਦੀ, ਮੋਟਰ ਇਹਨਾਂ ਦੀਆਂ ਕਾਪਰ 'ਚ ਨੇ ਸਾਰੀਆਂ, ਗਾਰੰਟੀ ਵਾਰੰਟੀ ਫੁੱਲ ਮਿਲੂਗੀ, ਜੀ ਐਸ ਟੀ ਬਿੱਲ ਮਿਲੂਗਾ। ਔਰ ਤੁਹਾਨੂੰ ਕੋਈ ਫੰਕਸ਼ਨ ਦਾ ਨਹੀਂ ਪਤਾ ਲੱਗਦਾ, ਤੁਹਾਡੇ ਕੋਲੇ ਬੰਦਾ ਕੰਪਨੀ ਦਾ ਛੇ ਘੰਟੇ ਦੇ ਵਿੱਚ ਵਿੱਚ ਤੁਹਾਡੇ ਘਰੇ ਪਹੁੰਚੂਗੀ ਪਹੁੰਚੂਗਾ।
ਜਿਹੜਾ ਰੇਟ ਰਹਿਣ ਵਾਲਾ ਇਹਨਾਂ ਦਾ, ਇਹਦਾ ਕੀ ਰੇਟ ਹੈ ਇਹਨਾਂ ਦਾ?
ਰੇਟ ਜਿਹੜਾ ਜਿਹੜਾ ਰੇਟ ਹੈ ਦੇਖੋ, ਜਿਹੜਾ ਇਹ ਟੌਪ ਮਾਡਲ ਹੈ ਆਪਣੇ ਦਸ ਸਾਲ ਦੀ ਗਾਰੰਟੀ ਵਾਰੰਟੀ ਵਾਲਾ, ਇਹ
ਜੀ ਜੀ।
ਆਪਣੇ ਕੋਲ ਕੰਪਨੀ ਦੀ ਵਾਸ਼ਿੰਗ ਮਸ਼ੀਨ ਦਸ ਹਜ਼ਾਰ ਤੋਂ ਸ਼ੁਰੂ,
ਮਾਰਕੀਟ ਦੇ ਵਿੱਚੋਂ ਇਹ ਦਸ, ਜਿਹੜਾ ਇਹ ਹੈ ਸਾਢੇ ਅੱਠ ਆਪਣੇ ਕੇ ਜੀ 'ਚ ਦਸ ਸਾਲ ਦੀ ਵਾਰੰਟੀ ਵਾਲਾ, ਠੀਕ ਹੈ ਜੀ।
ਹਾਂਜੀ।
ਜਿਹੜਾ ਇਹ ਮਾਰਕੀਟ 'ਚ ਤੁਹਾਨੂੰ ਸੋਲਾਂ ਹਜ਼ਾਰ ਸਾਢੇ ਸੋਲਾਂ ਹਜ਼ਾਰ ਰੁਪਏ ਮਿਲੂਗੀ, ਆਪਾਂ ਤੁਹਾਨੂੰ ਇਹ ਤੇਰਾਂ ਹਜ਼ਾਰ ਚਾਰ ਸੌ ਰੁਪਏ ਦੀ ਦੇਵਾਂਗੇ।
ਮਤਲਬ ਮਾਰਕੀਟ ਰੇਟ ਨਾਲੋਂ ਸਸਤਾ ਮਿਲੂਗਾ।
ਮਾਰਕੀਟ ਰੇਟ ਨਾਲੋਂ ਤਿੰਨ ਹਜ਼ਾਰ ਦਾ ਫਰਕ ਜੀ, ਔਰ ਹਾਈ ਕੁਆਲਿਟੀ ਹੋਊ।
ਠੀਕ
ਜੇ ਇਹਦੇ ਵਿੱਚ ਹੀ ਮਾਡਲ ਅਗਲਾ ਕਹਿੰਦਾ ਵਰਲਪੂਲ ਦੀ ਦਾ ਵੀ ਆਪਣੀ ਵਾਸ਼ਿੰਗ ਮਸ਼ੀਨ ਆ ਜਾਂਦੀ ਹੈ ਬਾਰਾਂ ਹਜ਼ਾਰ ਦੀ, ਜਿਹੜੀ ਵਰਲਪੂਲ ਦੀ ਬਾਰਾਂ ਹਜ਼ਾਰ ਦੀ ਆਉਂਦੀ ਆਪਾਂ ਦਸ ਹਜ਼ਾਰ ਦੀ ਦੇਵਾਂਗੇ।
ਜੀ। ਤੇ ਏਸੀ ਪਏ ਨੇ, ਏਸੀ ਦਾ ਤੁਸੀਂ ਕਹਿੰਦੇ ਵੀ ਇਕੱਠਾ ਲਾਟ ਚੱਕਿਆ ਹੋਇਆ, ਕੀ ਕਿੰਨੇ ਦਾ ਦਓਗੇ, ਕੀ ਸਿਸਟਮ ਹੋਊਗਾ, ਕਿੰਨੇ ਦਾ?
ਹਾਂ ਹਾਂ, ਇਕੱਠਾ ਇਕੱਠਾ ਇੱਦਾਂ ਹੈ ਜੀ ਸਾਡੇ ਕੋਲ, ਜਿਵੇਂ ਅਸੀਂ ਸਾਡੇ ਕੋਲ ਮੇਨ ਜਿਹੜਾ ਜਿਵੇਂ ਆ ਗਿਆ ਆਪਣਾ ਲਾ ਲਓ ਆਪਣੇ ਪੈਨਾਸੋਨਿਕ ਲਾ ਲਓ ਆਪਣੇ ਕੋਲ ਜ਼ਿਆਦਾ, ਜਾਂ ਐਲ ਜੀ ਲਾ ਲਓ, ਪੈਨਾਸੋਨਿਕ ਲਾ ਲਓ, ਜਾਂ ਵਰਲਪੂਲ ਲਾ ਲਓ, ਅਟਾਚੀ ਲਾ ਲਓ, ਜਿਹੜੇ ਜਿਹੜੇ ਸਾਡੇ ਬ੍ਰਾਂਡ ਨੇ, ਅਸੀਂ ਉਹ ਮਾਲ ਦਸੰਬਰ ਦੇ ਵਿੱਚ ਇਕੱਠਾ ਰੱਖ ਲੈਂਦੇ ਹਾਂ, ਇਕੱਠਾ ਚੱਕ ਲੈਂਦੇ ਹਾਂ।
ਹਾਂਜੀ।
ਉਹ ਇਕੱਠਾ ਚਲੋ ਅਸੀਂ ਪੇਮੈਂਟ ਲਾ ਇਕੱਠੀ ਲਾ ਦਿੰਦੇ ਹਾਂ, ਠੀਕ ਹੈ ਨਾ। ਉਹ ਅਸੀਂ ਆਪਦੇ ਲਈ ਨਹੀਂ ਲਾਉਂਦੇ, ਉਹ ਸਾਨੂੰ ਐ ਵੀ ਜਿਹੜੇ ਭੈਣ ਭਾਈ ਸਾਡੇ ਕੋਲੇ ਆਉਣਗੇ ਗਰਮੀਆਂ ਦੇ ਵਿੱਚ, ਉਹਨਾਂ ਦਾ ਹਜ਼ਾਰ ਦੋ ਹਜ਼ਾਰ ਤਿੰਨ ਹਜ਼ਾਰ ਦਾ ਫਾਇਦਾ ਹੋਣਾ ਚਾਹੀਦਾ, ਠੀਕ ਹੈ ਨਾ। ਰੇਟ ਤਾਂ ਉਹੀ ਵੇਚਣਾ ਆਪਣੇ ਜੋ ਹੋਊਗਾ। ਚੱਲ ਇਹ ਹੈ ਵੀ ਜੇ ਅਸੀਂ ਕਾਠ ਮਾਰ ਲਿਆ, ਜਿਹੜੇ ਆਪਣੇ ਕਸਟਮਰ ਨੇ ਉਹਨੇ ਉਹਨਾਂ ਨੂੰ ਫਾਇਦਾ ਦੋ ਵੀ ਦਿਲਸ਼ਾਦ ਵੀਰ ਕੋਲੇ ਆਏ ਨੇ, ਸਾਡਾ ਤਿੰਨ ਹਜ਼ਾਰ ਦਾ ਚਾਰ ਹਜ਼ਾਰ ਦਾ ਫਾਇਦਾ ਹੋਇਆ।
ਦਿੱਤਾ। ਤੇ ਨਾਲ ਆ ਪੱਖੇ ਵਗੈਰਾ ਹੋਰ ਕਾਫੀ ਪਏ ਨੇ, ਪੱਖੇ ਵਗੈਰਾ ਕੀ ਰੇਟ ਪੈਂਦੇ ਨੇ ਪੱਖੇ?
ਇਹ ਪੱਖੇ ਇਹ ਪੱਖੇ ਆਏ ਆ ਜੀ, ਇਹ jatinder ਵੀਰ, ਇਹ ਜਿਹੜੇ ਪੱਖੇ ਨੇ ਨਾ, ਜਿਵੇਂ ਖੈਤਾਨ ਆ ਗਿਆ, ਓਰੀਐਂਟ, ਇਹ ਆਪਣੇ ਕੋਲੇ ਡੀਲਰਸ਼ਿਪ ਹੈ ਆਪਣੇ ਪੱਖੇ
ਅੱਛਾ, ਮੰਨ ਲਓ ਇਹ ਜਿਹੜੇ ਪੱਖੇ ਨੇ ਤੁਸੀਂ ਕਿੱਥੇ ਕਿੱਥੇ ਤੁਸੀਂ
ਖੁਦ
ਇਹ ਖੁਦ ਆਪਣੇ ਕੋਲੇ, ਜਾਣੀ ਕਿ ਸੂਰੀਆ ਲਾ ਲਓ, ਊਸ਼ਾ ਲਾ ਲਓ, ਤੇ ਆਪਣੇ ਪੈਨਾਸੋਨਿਕ ਲਾ ਲਓ, ਤੇ ਆਪਣੇ ਕੋਲ ਇੱਕ ਦੋ ਕੰਪਨੀਆਂ ਹੋਰ ਨੇ, ਠੀਕ ਹੈ ਜੀ, ਬ੍ਰਾਂਡ ਟੌਪ ਦੇ।
ਸਪਲਾਈ ਕਰਦੇ ਹੋ? ਜੀ ਜੀ।
ਤੇ ਇਹ ਆਪਣਾ ਜਿਵੇਂ ਮਲੇਰਕੋਟਲਾ ਆ ਗਿਆ ਜੀ, ਅਮਰਗੜ੍ਹ ਬਾਗੜੀਆਂ ਆ ਗਿਆ, ਰੋੜੀ ਦੇ ਪੁਲ ਆ ਗਏ, ਪਟਿਆਲੇ ਆ ਗਏ, ਸਰਹੰਦ ਫਤਿਹਗੜ੍ਹ ਸਾਹਿਬ ਆ ਗਏ, ਇੱਧਰ ਆ ਗਿਆ
ਹਾਂ, ਮੰਨ ਲਓ ਜਿਹੜੇ ਪੱਖੇ ਤੁਸੀਂ ਉਹਨਾਂ ਨੂੰ ਸਪਲਾਈ ਕਰਦੇ ਹੋ।
ਪੈਲ। ਹਾਂਜੀ, ਪੱਖੇ ਹੋ ਗਏ, ਪ੍ਰੈਸ ਹੋ ਗਈ, ਏਸੀ ਹੋ ਗਏ, ਗੀਜ਼ਰ ਹੋ ਗਏ, ਹੇਅਰ ਇਹ ਆਪਣੇ ਹੇਅਰ ਡਰਾਈ ਹੋ ਗਏ
ਗੀਜ਼ਰ ਹੋ ਗਏ, ਮਤਲਬ ਜੋ ਵੀ ਅਸੈਸ।
ਜੀ ਜੀ।
ਤੇ ਹੇਅਰ ਫਰਾਈ ਹੋ ਗਈ, ਬੈਟੋ ਆਪਣੇ ਆਪਣੇ ਕਹਿੰਦੇ ਨੇ ਪ੍ਰੈਸਾਂ ਹੋ ਗਈਆਂ। ਹਰ ਚੀਜ਼ ਜਿਹੜੀ ਵੀ ਕੰਪਨੀ ਦਾ ਮਾਲ ਆਉਂਦਾ ਉਹ ਸਾਰਾ ਆਪਾਂ ਸਪਲਾਈ ਕਰਦੇ। ਜਿਵੇਂ ਪਟਿਆਲੇ ਤੋਂ ਸਟਾਰਟ ਹੋ ਜਾਂਦਾ ਜੀ, ਇੱਧਰੋਂ ਮਲੇਰਕੋਟਲਾ ਸਟਾਰਟ ਹੋ ਕੇ ਪਟਿਆਲਾ, ਇੱਧਰ ਇੱਧਰ ਆਪਣੇ ਕੋਲੇ ਦੋਰਾਹੇ ਤੋਂ ਲੈ ਕੇ ਇੱਧਰੋਂ ਮਲੌਦ ਉਰੇ ਤੱਕ।
ਹਾਂਜੀ। ਜੇ ਮੰਨ ਲਓ ਜੇ ਕਸਟਮਰ ਤੁਹਾਡੇ ਕੋਲੇ ਆਉਂਦਾ ਸਿੱਧਾ, ਫਿਰ ਤੁਹਾਨੂੰ ਰਿਟੇਲ ਵਾਲਾ ਰੇਟ ਲਾਉਂਗੇ, ਹੋਲਸੇਲ ਵਾਲਾ ਰੇਟ ਲਾਉਂਗੇ ਤੁਸੀਂ ਉਹਨਾਂ ਨੂੰ?
ਹੂੰ ਉਹ ਦੇਖੋ ਜੀ, ਇੱਦਾਂ ਹੈ ਜੀ, ਉਹਨਾਂ ਦੀ ਜਿਹੜੀ ਹੋਊਗੀ ਐਟਮ ਲੈਣ ਕਰਨ ਦੀ ਉਹ ਸੋਲ।
ਹਾਂਜੀ, ਹੋਲਸੇਲ ਦੇ ਰੇਟ ਲਾਉਂਗੇ, ਘੱਟ ਲਾਉਂਗੇ, ਜ਼ਾਹਰ ਜੀ ਗੱਲ ਹੈ, ਕਿਤੇ ਕਿਤੋਂ
ਹਾਂ ਹਾਂ ਹਾਂ
ਜਿਹੜਾ ਉਹਨਾਂ ਨੂੰ
ਲੈਣਾ ਪਰਚੇਜ ਕਰਨਾ, ਕਿਤੇ ਤੁਸੀਂ ਡਾਇਰੈਕਟ
ਹਾਂ,
ਮਾਰਕੀਟ 'ਚ ਸੋਲਾਂ ਸੌ ਦਾ ਪੱਖਾ ਮਿਲੂਗਾ, ਉਹ ਆਪਾਂ ਉਹਨਾਂ ਨੂੰ ਸਾਢੇ ਤੇਰਾਂ ਸੌ ਦਾ ਪੱਖਾ।
ਦੇਣਾ। ਜਿਹੜਾ ਸੋਲਾਂ ਸੌ ਦਾ ਮਿਲਦਾ ਉਹ ਸਾਢੇ ਤੇਰਾਂ ਸੌ, ਇਹ ਗਰੰਟੀ ਨਾਲ ਕਹਿ ਰਹੇ ਹੋ ਤੁਸੀਂ
ਹਾਂਜੀ,
ਇਹ ਇਹ
ਇਹ, ਹੈ ਨਾ?
ਗਰੰਟੀ ਗਰੰਟੀ ਨਾਲ।
ਗਾਰੰਟੀ ਨਾਲ ਵੀ। ਔਰ ਜਿਹੜਾ ਅਸੀਂ ਹੋਲਸੇਲ ਕਰਦੇ ਨਾ, ਹੋਲਸੇਲ ਕਰਦੇ ਆ, ਉਹ ਦਸ ਵੀਹ ਰੁਪਈਆਂ ਦਾ ਫਰਕ ਹੋਊਗਾ, ਕਿਉਂਕਿ ਜਿਹੜੇ ਆਪਣੇ ਡੀਲਰ ਨੇ ਅੱਗੇ ਉਹਨਾਂ ਨੇ ਵੀ ਰੋਟੀ ਖਾਣੀ ਹੈ, ਠੀਕ ਹੈ ਨਾ।
ਹਾਂ ਜੀ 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 ਜੀ।
ਉਹ ਐਂ ਆ ਵੀ ਜਿਵੇਂ ਆਪਾਂ ਨੂੰ ਸਾਢੇ ਤੇਰਾਂ ਸੌ ਰੁਪਏ ਦਾ ਆਪਣੇ ਪੱਖਾ ਦੇ ਦਿੱਤਾ ਉਹਨਾਂ ਨੂੰ, ਕੰਪਨੀ ਦਾ ਜਿਹੜਾ ਰੇਟ ਹੈਗਾ ਉਹ ਤੇਰਾਂ ਸੌ ਵੀਹ ਰੁਪਏ ਦਾ, ਆਮ ਜੇ ਵੇਚਣ ਦਾ ਰੇਟ ਹੈ ਜਿਵੇਂ ਆਮ ਸਾਢੇ ਉੱਨੀ ਸੌ ਰੁਪਏ ਦਾ।
ਤੇ ਜਿਹੜੇ ਹੋਰ ਵੱਡੀ ਆਈਟਮ ਲੈਂਦਾ ਉਹਦੇ ਨਾਲ ਕੋਈ ਦੀਵਾਲੀ ਨੂੰ ਲੈ ਕੇ ਜਿਹੜਾ ਆਫਰ ਤਾਂ ਲਾਈ ਹੈ, ਗਿਫਟ ਵੀ ਦੇ ਰਹੇ ਹੋ ਕੋਈ ਨਾਲ ਤੁਸੀਂ?
ਹਾਂਜੀ ਹਾਂਜੀ ਹਾਂ, ਗਿਫਟਾਂ ਜਿੰਨੀਆਂ ਮਰਜ਼ੀ ਗੱਲ ਹੈ, ਕੋਈ ਜਿਹੜੀ ਮਰਜ਼ੀ।
ਹਰੇਕ ਆਈਟਮ ਨਾਲ ਕੋਈ ਨਾ ਕੋਈ ਗਿਫਟ ਦਿੱਤੀ ਜਾਊਗੀ।
ਜੀ।
ਉਸ ਤੋਂ ਇਲਾਵਾ ਜਿਹੜੇ ਸਾਡੇ ਵੀਡੀਓ,
ਗਿਫਟ ਗਿਫਟ ਹੋਊਗੀ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦੀ ਹੋਊਗੀ, ਤੇ ਇਹ ਤਾਂ ਨਹੀਂ ਵੀ ਸੌ ਦੋ ਸੌ ਦੀ ਦੇ ਦੋਗੇ ਤੁਸੀਂ?
ਹਾਂਜੀ ਹਾਂਜੀ, ਗਿਫਟ ਦਸ ਹਜ਼ਾਰ ਤੋਂ ਸਟਾਰਟਿੰਗ ਹੋ ਕੇ
ਨਹੀਂ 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 ਨਹੀਂ, ਆਹ ਦੇਖੋ।
ਅੱਛਾ,
ਮਤਲਬ ਛੋਟੀ ਤੋਂ ਛੋਟੀ ਹਰ ਇੱਕ ਚੀਜ਼ ਨਾਲ ਗਿਫਟ ਦਿੱਤੀ ਜਾਊ।
ਗਿਫਟ ਹੈਗੀ ਆ ਹਰ ਇੱਕ ਨੇ।
ਹਾਂਜੀ ਜੇ
ਤੇ ਤੇ ਜਿਹੜਾ ਤੁਸੀਂ ਇੱਕ ਹੋਰ ਗੱਲ ਕਹਿੰਦੇ ਹੋ, ਇੱਕ ਲੋਕ ਅੱਜ ਕੱਲ੍ਹ ਕਹਿੰਦੇ ਨੇ ਵੀ ਬਿਨਾਂ ਰੁਪਈਆ ਲੈ ਕੇ ਆਓ ਤੇ ਜਿਹੜੀ ਮਰਜ਼ੀ ਚੀਜ਼ ਲੈ ਜਾਓ, ਜ਼ਿਆਦਾਤਰ ਮੈਂ ਇਹ ਚੱਲ ਰਿਹਾ ਪ੍ਰਚਲਨ ਚੱਲ ਰਿਹਾ, ਪਰ ਜਦੋਂ ਕੋਈ ਬੰਦਾ ਜਾਂਦਾ ਤਾਂ ਉਹ ਕਹਿੰਦਾ ਵੀ ਇਹ ਤੇਰਾ ਸਿਬਲ ਨਹੀਂ, ਇਹ ਤੇਰਾ ਲੋਨ ਨਹੀਂ ਹੋਣਾ।
ਹੂੰ ਹੂੰ ਹਾਂ ਹਾਂਜੀ ਹਾਂ ਹਾਂ ਹਾਂਜੀ,
ਕੋਈ ਤੁਸੀਂ ਫਾਈਨਾਂਸ ਦਾ ਵੀ ਹੈਗਾ ਕੋਈ ਕੋਈ ਕਰਦੇ ਹੋ ਇਸ ਤਰ੍ਹਾਂ?
ਸਾਰਾ ਕੁਝ ਹੈਗਾ ਜੀ ਆਪਣੇ ਕੋਲੇ। ਕ੍ਰੈਡਿਟ ਕਾਰਡ 'ਤੇ ਵੀ, ਕ੍ਰੈਡਿਟ ਕਾਰਡ 'ਤੇ ਵੀ, ਪਾਈਨ ਲੈਬ 'ਤੇ ਵੀ, I D first bank 'ਤੇ ਵੀ, ਸਾਰੇ ਹੈਗਾ ਬਿਲਕੁਲ।
ਹਾਂਜੀ,
ਇੱਕ ਬਜਾਜ 'ਤੇ ਆਫਰ ਚੱਲ ਰਹੀ ਹੈ,
ਇਹ ਇਹ ਬਜਾਜ 'ਤੇ।
ਠੀਕ ਹੈ।
ਹਾਂ ਜੀ ਹਾਂ,
ਜਿਹੜੇ ਲੋਕਾਂ ਦੇ ਮਤਲਬ ਲਾ ਲਓ ਗਰਮੀਆਂ ਦੇ ਵਿੱਚ ਸਿਬਲ ਖਰਾਬ ਸੀਗੇ, ਏਸੀ ਵਗੈਰਾ ਨਹੀਂ ਮਿਲਦੇ ਸੀ, ਉਹ ਮੌਕੇ ਦਾ ਫਾਇਦਾ ਉਠਾ ਸਕਦੇ ਨੇ, ਕਿਉਂਕਿ ਕੰਪਨੀ ਵੱਲੋਂ ਹੀ ਇਹ ਸਕੀਮ ਦੇ ਜਾ ਦਿੱਤੀ ਜਾ ਰਹੀ ਹੈ ਵੀ ਉਹਨਾਂ ਦਾ ਕਾਰਡ ਬਣ ਰਿਹਾ ਜਿਹਦੇ ਸਿਬਲ ਵੀ ਖਰਾਬ ਹੈ,
ਹਾਂਜੀ। ਜੀ ਜੀ ਦਾ ਸਿਬਲ ਖਰਾਬ ਸੀ,
ਸਿਬਲ ਹਾਂ ਖਰਾਬ ਤੇ
ਖਰਾਬ ਵੀ ਹੈ
ਤੁਸੀਂ ਸੁਣ ਲਓ, ਜਿਹਦਾ ਸਿਬਲ ਖਰਾਬ ਸੀ, ਜਿੱਥੇ ਤੁਹਾਡਾ ਲੋਨ ਨਹੀਂ ਹੁੰਦਾ, ਇੱਕ ਰੁਪਈਆ ਤੁਹਾਨੂੰ ਦੁਕਾਨਦਾਰ ਤੁਹਾਨੂੰ ਨਾ ਕਰ ਦਿੰਦਾ, ਉੱਥੇ ਤੁਸੀਂ ਦਿਲਸ਼ਾਦ ਇਲੈਕਟ੍ਰੋਨਿਕਸ ਵਰਕਸ ਰੁੜਕੀ ਕਲਾਂ ਤੁਸੀਂ ਪਹੁੰਚੋਗੇ ਤਾਂ ਸਿਬਲ ਖਰਾਬ ਹੈ ਤਾਂ ਉੱਥੇ ਵੀ ਇਹ ਦਾਅਵਾ ਕਰ ਰਹੇ ਨੇ ਵੀ ਤੁਹਾਡਾ ਲੋਨ ਹੋਊਗਾ, ਜ਼ੀਰੋ ਪਰਸੈਂਟ ਵਿਆਜ ਤੇ ਤੁਹਾਡਾ ਲੋਨ ਜਿਹੜਾ ਹੈਗਾ ਉਹ ਕੀਤਾ ਜਾਊ। ਬਿਲਕੁਲ ਇਹੀ ਹੈ ਨਾ?
ਬਿਲਕੁਲ ਸਹੀ ਗੱਲ ਹੈ। ਇੱਕ ਹੋਰ ਸੁਣੋ, ਅਗਲੇ ਕਹਿ ਦਿੰਦੇ ਨੇ ਵੀ ਜ਼ੀਰੋ, ਕੋਈ ਪੈਸਾ ਨਹੀਂ, ਡਾਊਨ ਪੇਮੈਂਟ ਜ਼ੀਰੋ ਹੈ ਜੀ, ਲਿਆਓ।
ਜੀ ਜੀ
ਠੀਕ ਹੈ ਜੀ। ਜਦ ਦੁਕਾਨ 'ਤੇ ਗਾਹਕ ਆਉਂਦੇ ਨੇ, ਉਹ ਕਹਿੰਦਾ ਜ਼ੀਰੋ ਤਾਂ ਉਹਨਾਂ ਲਈ ਹੈ ਜੇ ਤੁਹਾਡੇ ਕੋਲੇ ਕ੍ਰੈਡਿਟ ਕਾਰਡ ਹੈ, ਤੁਹਾਡੇ ਕੋਲੇ ਆਹ ਏ ਵਾਹ ਏ। ਇਹ ਡਰਾਮੇਬਾਜ਼ੀ ਹੁੰਦੀਆਂ ਨੇ ਗਾਹਕ ਨੂੰ ਬੁਲਾਉਂਦੀ ਆ, ਕਿਉਂਕਿ ਜਦ ਗਾਹਕ ਆਉਂਦਾ ਸਮਾਨ ਪਸੰਦ ਆਉਂਦਾ ਲੈ ਜਾਂਦਾ।
ਜੀ
ਆਪਣੇ ਕੋਲ ਇਹ ਕੰਮ ਨਹੀਂ ਹੋਊਗਾ।
ਜੀ
ਆਪਣੇ ਕੋਲੇ ਕੋਈ ਇੱਦਾਂ ਨਹੀਂ ਜ਼ੀਰੋ ਬੈਲੈਂਸ ਇਹ ਬੋਲ। ਆਪਣੇ ਕੋਲ ਜਿੰਨਾ ਵੀ ਬਜਾਜ ਹੋਊਗਾ, ਬਜਾਜ ਦਾ ਲਾ ਲਓ, ਜਿਹੜਾ ਮਰਜ਼ੀ ਕੰਪਨੀ ਲਾ ਲਓ, ਆਪਾਂ ਜ਼ੀਰੋ ਬੈਲੈਂਸ 'ਤੇ ਕਰਾਵਾਂਗੇ। ਔਰ ਜਿਹੜਾ ਖਰਚਾ ਹੁੰਦਾ ਮਾੜਾ ਮੋਟਾ ਉਹਨੂੰ ਬਣਾਉਣ ਦਾ, ਉਹੀ ਲੱਗਦਾ ਹੁੰਦਾ, ਹੋਰ ਕੋਈ ਪੈਸਾ ਨਹੀਂ ਲੱਗਦਾ ਹੈਗਾ।
ਜੀ ਬਿਲਕੁਲ।
ਠੀਕ ਹੈ।
ਤੇ ਇੱਕ ਵੱਡੀ ਤੁਸੀਂ ਇੱਕ ਗੱਲ ਕਹੀ ਸੀ ਵੀ ਜਿਹੜੀਆਂ ਖਾਸ ਤੌਰ ਤੇ ਲੋੜਵੰਦ ਨੇ ਕੁੜੀਆਂ ਨੇ, ਜਿਨ੍ਹਾਂ ਦੇ ਵਿਆਹ ਨੇ, ਉਹਨਾਂ ਭੈਣਾਂ ਨੇ, ਹਾਂ, ਉਹਦੇ ਵਾਸਤੇ ਕੀ ਤੁਸੀਂ ਖਾਸ ਕਰ ਰਹੇ ਹੋ ਇਹ?
ਹਾਂ, ਭੈਣਾਂ ਆਪਣੀਆਂ ਭੈਣਾਂ, ਹਾਂ ਹਾਂ, ਉਹ ਭੈਣਾਂ ਉਹ ਭੈਣਾਂ ਲਈ ਸੁਣ ਲਓ, ਆਪਣੇ ਉਹ ਭੈਣਾਂ ਲਈ ਜੇ ਅਗਰ ਉਹ ਆਪਣੇ ਕੋਲੋਂ ਵਿਆਹ ਦਾ ਸਮਾਨ ਲੈ ਕੇ ਜਾਂਦੇ ਨੇ, ਠੀਕ ਹੈ ਜੀ, ਸਾਰਾ ਗੁੜੀਆ ਲੈ ਕੇ ਜਾਂਦੀ ਹੈ।
ਜੀ ਜੀ
ਔਰ ਜੇ ਅਗਰ ਉਹ ਮਾਲੀ ਹਾਲਤ ਘਰੋਂ ਗਰੀਬ ਹੈ, ਠੀਕ ਹੈ ਜੀ, ਸਾਡੇ ਨਾਲ ਸਰਪੰਚ ਪੰਚ ਜੋ ਵੀ ਸਾਡੇ ਨਾਲ ਕਰਨ, ਜਿੰਨੇ ਦਾ ਸਮਾਨ ਆਇਆ, ਜਿਹੜਾ ਜਿੰਨੇ ਦਾ ਸਮਾਨ ਆਇਆ, ਲਾਗਤ ਜਿੰਨੇ ਦਾ ਆਇਆ, ਬਿੱਲ ਦੇਖੇ, ਉਹਦੇ ਨਾਲ ਸਮਾਨ ਲੈ ਕੇ ਤੇਰਾ ਵੀਰ ਉਹ ਗਿਆਰਾਂ ਹਜ਼ਾਰ ਰੁਪਇਆ ਮੈਂ ਕੁੜੀ ਨੂੰ ਸ਼ਗਨ ਵੀ ਦਊਂਗਾ।
ਹੂੰ ਜੀ ਹਾਂਜੀ, ਜਿਹੜੀ ਲਾਗਤ ਲਾਗਤ ਹੈ। ਓਕੇ, ਠੀਕ ਹੈ। ਹੂੰ ਮੰਨ ਲਓ ਇਹ ਵੱਡੀ ਗੱਲ ਕਹਿ ਰਹੇ ਹੋ ਵੀ ਜੇਕਰ ਤੁਸੀਂ ਦੇਖੋ ਰੇਟ ਕੱਲ ਨੂੰ ਇਹ ਨਾ ਹੋਵੇ ਵੀ ਕੋਈ ਆਵੇ ਤੁਹਾਡੇ ਕੋਲ ਲੋੜਵੰਦ ਆਵੇ, ਤੁਸੀਂ ਉਹਨੂੰ ਨਾ ਨੁੱਕਰ ਕਰੋ।
ਬਹੁਤ ਵੱਡੀ ਗੱਲ ਮੈਂ ਕਿਹਾ ਜੀ। ਗੱਲ ਸੁਣੋ ਆਪ ਆਪਣੇ, ਹਾਂ ਬਿਲਕੁਲ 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 ਬਿਲਕੁਲ, ਮੇਰੀ ਗੱਲ ਸੁਣੋ, ਇਹ ਨਾ ਹੋਵੇ ਨਾ ਕੁੜੀ ਆਈ ਆਪਣੇ ਕੋਲੇ ਕਿਉਂਕਿ ਵੀਰੇ ਗੱਦੇ ਦੇ ਗੱਦੇ ਲੈ ਕੇ, ਇਹ ਨਹੀਂ, ਵਿਆਹ ਦਾ ਸਮਾਨ ਆਪਣੇ ਕੋਲ ਸਾਰਾ
ਇਹ ਵੀਡੀਓ 'ਚ ਕਹਿ ਰਹੇ, ਔਨ ਰਿਕਾਰਡ ਹੋ ਰਹੀ ਹੈ ਇਹ ਗੱਲ। ਹਾਂ ਹਾਂ
ਸਾਰਾ ਸਮਾਨ ਹੈ
ਲਵੇ ਸਮਾਨ ਸਾਨੂੰ ਐਂ ਹੁੰਦਾ ਚਲੋ ਛੱਡੋ, ਨਹੀਂ ਕਮਾਈ ਕੀਤੀ ਆਪਾਂ ਨੇ, ਭੈਣ ਤੋਂ ਨਹੀਂ ਕੀਤੀ।
ਜੀ, ਹੂੰ
ਹੁਣ ਇੱਕ ਪਿੰਡ ਦੇ ਵਿੱਚ ਜੇ ਦੋ ਕੁੜੀਆਂ ਆ ਜਾਣਗੀਆਂ, ਆਪਣੇ ਨਹੀਂ ਕਮਾਈ ਕੀਤੀ, ਹੋਰ ਤਾਂ ਆਉਣਗੇ ਨਾ ਬੰਦੇ, ਉਹਨਾਂ ਤੋਂ ਕਮਾਈ ਕਰਾਂਗੇ ਨਾ, ਨਾਲੇ ਸੀਸਾਂ ਨਾਲੇ ਫਲੀਆਂ, ਹੈ ਨਾ ਜੀ।
ਆਉਣਗੇ, ਹਾਂ, ਨਾਲ ਲੱਗੇ ਜੀ, ਬਿਲਕੁਲ ਜੀ
ਇਦਾਂ ਹੀ ਹੈ, ਜੇ ਅਗਰ ਆਪਾਂ ਇੱਕ ਦੋ ਨਾਲ ਆਪਾਂ ਕਰ ਦਾਂਗੇ, ਦੇ ਦਾਂਗੇ ਕਿਸੇ ਗਰੀਬ ਨੂੰ, ਉਹ ਆਪਾਂ ਗਰੀਬ ਨਹੀਂ ਹੋਣ ਲੱਗੇ। ਨਾਲੇ ਮੇਰੀ ਗੱਲ ਇੱਕ ਹੋਰ ਸੁਣ ਲਓ, ਇਹ ਕਿਹੜਾ ਕੁੜੀਆਂ ਰੋਜ਼ ਹੀ ਵਿਚਾਰੀਆਂ ਗਰੀਬ ਘਰਾਂ ਦੀਆਂ ਰੋਜ਼ ਉੱਠ ਕੇ ਆ ਜਾਂਦੀਆਂ ਨੇ, ਕਦੇ ਹੋਇਆ
ਜੀ। ਜਿਹੜੀਆਂ ਜਿਹੜੀਆਂ ਐਲ ਈ ਡੀ ਵਗੈਰਾ ਰੱਖੀ ਨੇ, ਚਾਈਨਾ ਮੇਡ ਤਾਂ ਨਹੀਂ ਹੈਗੀ ਇਹਨਾਂ 'ਚ ਕੋਈ
ਜਿਹੜੇ ਲੋੜਵੰਦ।
ਨਹੀਂ ਨਹੀਂ ਵੀਰੇ, ਸਾਰਾ ਇਹ ਬ੍ਰਾਂਡ ਆ ਜਾਓ ਇੱਧਰ ਨੂੰ ਲੈ ਸੱਚ।
ਇਹਨਾਂ 'ਚ?
ਹਾਂ,
ਓਕੇ,
ਆਹ ਸੈਮਸੰਗ ਦੇ ਵਿੱਚ ਹੈ,
ਇਹ ਤੁਹਾਡੀ ਬਹੁਤ ਬੜੀ ਗੱਲ ਹੈ, ਇਹ ਤੁਹਾਡੀ ਬਹੁਤ ਬੜੀ ਗੱਲ ਹੈ।
ਹਾਂ
ਲੋਕ ਸਟਿੱਕਰ ਵਗੈਰਾ ਲਗਾ ਕੇ ਦਈ ਜਾਂਦੇ ਨੇ।
ਹਾਂ
ਦੇਖੋ ਸੈਮਸੰਗ, ਇਹ ਕਿਊ ਐਲ ਈ ਡੀ ਹੈ, ਇਹ ਫੋਰ ਕੇ ਤੋਂ ਉੱਪਰ ਹੁੰਦੀ ਹੈ, ਇਹ ਬ੍ਰਾਂਡ ਆ ਗਈ, ਠੀਕ ਹੈ ਜੀ।
ਹੂੰ ਅੱਛਾ, ਠੀਕ ਹੈ
ਆਹ ਆ ਗਈ ਵਨ ਪਲੱਸ, ਆਪਣੇ ਕੋਲੇ ਵਨ ਪਲੱਸ ਦੇ ਫੋਨ ਨੇ, ਬਹੁਤ ਕੋਸਟਲੀ ਇਹਨਾਂ ਦੇ ਫੋਨ, ਠੀਕ ਹੈ ਜੀ।
ਠੀਕ ਹੈ, ਹੂੰ
ਇਹ ਵਨ ਪਲੱਸ ਆ ਗਈ ਜੀ। ਦੇਖੋ ਆਹ ਆਪਣੇ ਕੋਲੇ ਆ ਗਈ ਐਫ ਕੋਲਿਨ, ਇਹ ਜਿਹੜਾ ਐਫ ਕੋਲਿਨ ਇਹ ਵੀ ਬਹੁਤ ਤਕੜਾ ਕੋਰੀਆ ਦਾ ਬ੍ਰਾਂਡ ਹੈ, ਠੀਕ ਹੈ ਜੀ।
ਹੂੰ
ਉਦੋਂ ਬਾਅਦ ਤੁਹਾਨੂੰ ਪਤਾ ਐਲ ਜੀ ਆ ਗਈ, ਆਹ ਵੀ ਡਬਲਿਊ ਆ ਗਈ, ਯਾਨੀ ਕਿ ਸਾਰੇ ਆਪਣੇ ਬ੍ਰਾਂਡ,
ਮੰਨ ਲਓ
ਪੈਨਾਸੋਨਿਕ, ਹਰੇਕ ਬ੍ਰਾਂਡ ਦੀ ਮਤਲਬ ਚੀਜ਼।
ਸਾਰੇ ਬ੍ਰਾਂਡ ਰੱਖਣੇ। ਜਿੱਦਾਂ ਵੀਰ ਆਹ ਪੈਨਾਸੋਨਿਕ ਆ ਗਈ, ਸਾਰਾ ਜਿੰਨਾ ਵੀ ਕੁਝ ਹੈਗਾ ਕੋਈ ਸਾਰਾ ਆਪਣੇ ਕੋਲੇ ਬ੍ਰਾਂਡ ਹੈ, ਇੱਕ ਵੀ ਚੀਜ਼ ਨਹੀਂ ਚਾਲੂ ਹੈਗੀ।
ਜਿਹੜੀਆਂ ਆਹ ਰੱਖ ਰੱਖੀਆਂ, ਅੱਡੇ ਜੇ ਰੱਖ ਰੱਖੇ ਨੇ ਤੁਸੀਂ ਪੱਖੇ, ਆਹ ਐਲ ਈ ਡੀ, ਆਹ ਇਹ ਕਾਹਦੇ ਵਾਸਤੇ ਰੱਖੇ ਹੋਏ ਨੇ?
ਇਹ ਇਹ ਆਪਾਂ ਨੇ ਉਹੀ ਇਨਾਮ ਦਵਾਂਗੇ ਜਿਹੜੇ ਆਪਣੇ ਸਬਸਕ੍ਰਾਈਬਰ ਨੇ ਆਪਾਂ ਨੂੰ,
ਇਹ ਜਿਹੜੇ ਆਪਣੇ ਜਿਹੜੇ ਮਤਲਬ ਸਸ ਵੀਡੀਓ ਨੂੰ ਲਾਈਕ ਕਰਕੇ ਆਉਣਗੇ, ਸ਼ੇਅਰ ਕਰਕੇ।
ਅੱਛਾ, ਜਿਹੜਾ ਮੰਨ ਲਓ ਵੀਡੀਓ ਨੂੰ ਸ਼ੇਅਰ ਕਰਦਾ, ਮੰਨ ਲਓ ਹਰੇਕ ਨੂੰ ਦਓਗੇ ਤੁਸੀਂ ਇਹ?
ਹਾਂ ਹਾਂ ਸ਼ੇਅਰ ਕਰਕੇ ਆਉਂਦਾ ਨਹੀਂ,
ਇਹ ਆਪਾਂ ਇਹ ਕੂਪਨ
ਹਾਂ
ਆਪਾਂ ਨਾ ਕੂਪਨ
ਕੱਢਾਂਗੇ,
ਹਾਂਜੀ,
ਆ ਦੇ
ਹਾਂਜੀ, ਕੂਪਨ ਪਾਵਾਂਗੇ, ਉਹਦੇ ਵਿੱਚੋਂ ਮਤਲਬ ਜਿਹੜੇ ਬੰਦੇ
ਠੀਕ ਹੈ
ਦਸ
ਨੇ ਸ਼ੇਅਰ ਕਰਕੇ, ਆਪਾਂ ਦੀਵਾਲੀ ਤੋਂ ਦੂਸਰੇ ਦਿਨ ਇਨਾਮ ਕੱਢਾਂਗੇ, ਉਹਦੇ ਵਿੱਚ ਕੂਪਨ ਪਾਏ ਜਾਣਗੇ।
ਠੀਕ ਹੈ
ਜਿਸ ਬੰਦੇ ਦਾ ਮਤਲਬ ਕੂਪਨ ਨਿਕਲਦਾ ਹੈ, ਪਹਿਲੇ ਬੰਦੇ ਨੂੰ ਆਪਾਂ ਬੱਤੀ ਇੰਚੀ ਐਲ ਈ ਡੀ ਦੇਵਾਂਗੇ, ਦੂਸਰੇ ਨੂੰ ਦੇਵਾਂਗੇ ਐਲ ਜੀ ਦੀ ਵਾਸ਼ਿੰਗ ਮਸ਼ੀਨ ਤੇ ਤੀਸਰੇ ਨੂੰ ਦੇਵਾਂਗੇ ਏਅਰ ਫਰਾਇਰ ਤੇ ਦਸ ਕਸਟਮਰਾਂ ਨੂੰ ਦਿੱਤੇ ਜਾਣਗੇ ਸੂਰਿਆ ਦੇ ਪੱਖੇ ਕੋਪਰ ਦੇ ਵਿੱਚ।
ਜੀ। ਵਾਸ਼ਿੰਗ ਮਸ਼ੀਨ।
ਕਾਪਰ
ਜੇ ਕੋਈ ਉਹ ਇੱਥੇ ਦਾ ਨਹੀਂ ਹੈਗਾ ਨੇੜੇ ਤੇੜੇ ਦਾ, ਕਿਸੇ ਨੇ ਕਿਸੇ ਨੇ
ਤਾਂ ਅਸੀਂ ਹਾਂਜੀ
ਹੋਮ ਡਿਲੀਵਰੀ ਮੈਂ
ਲੁਧਿਆਣੇ ਦਿੱਲੀ ਵਾਲੇ ਨੇ ਕਿਸੇ ਨੇ ਉਹ ਕਰ ਲਈ, ਵੀਡੀਓ ਸ਼ੇਅਰ ਕਰ ਲਈ, ਉਹਨੂੰ ਕੀ ਕਰੋਗੇ ਫਿਰ?
ਅਸੀਂ ਅਸੀਂ ਉਹਨਾਂ ਤੋਂ ਉਹਨਾਂ ਤੋਂ ਉਹਨਾਂ ਦੇ ਨੰਬਰ ਤੇ ਕਾਲ ਕਰਕੇ, ਉਹਨਾਂ ਤੋਂ ਨੰਬਰ ਲੈ ਕੇ ਉਹਨਾਂ ਦੇ ਘਰੇ ਡਿਲੀਵਰ ਕਰਾਂਗੇ।
ਘਰ, ਔਰ ਫ੍ਰੀ ਹੋਊਗੀ, ਫ੍ਰੀ ਹੋਊਗੀ।
ਜੀ, ਫ੍ਰੀ ਆਫ ਡਿਲੀਵਰੀ,
ਔਰ ਕੋਈ ਇਹ ਹੋਰ ਦੇਖੋ, ਕੋਈ ਚਾਲੂ ਆਈਟਮ ਦੇਖੋ ਜਿਹੜਾ ਵੀ ਅਸੀਂ ਦੇ ਰਹੇ ਨਹੀਂ, ਅਗਲਾ ਕਹਿੰਦਾ ਇਦਾਂ। ਦੇਖੋ ਐਲ ਜੀ ਦੀ ਵਾਸ਼ਿੰਗ ਮਸ਼ੀਨ ਮਿਲੂਗੀ, ਆਹ ਦੇਖੋ ਬ੍ਰਾਂਡ ਐਲ ਜੀ, ਠੀਕ ਹੈ ਜੀ।
ਠੀਕ ਹੈ ਜੀ।
ਇਹ ਆਪਣੇ ਐਲ ਈ ਡੀ ਆ ਗਈ, ਦੇਣ ਨੂੰ ਤਾਂ ਉਹ ਵੀ ਦੇ ਸਕਦੇ ਆ ਪੰਜ ਛੇ ਹਜ਼ਾਰ ਜਿਹੜੀ ਹੈਗੀਆਂ ਨੇ ਇਦਾਂ, ਠੀਕ ਹੈ ਨਾ।
ਇੱਕ ਹੋਰ ਗੱਲ ਮੇਰੇ ਦਿਮਾਗ 'ਚ ਆ ਰਹੀ ਹੈ, ਦੇਖੋ ਹਰੇਕ ਕਹਿੰਦਾ ਵੀ ਅਸੀਂ ਇਨਾਮ ਦਵਾਂਗੇ, ਅਸੀਂ ਕੂਪਨ ਕੱਢਾਂਗੇ।
ਇਹ ਗੱਲ ਇਹ ਹੈ, ਹਾਂ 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 ਜੀ, ਔ
ਕੂਪਨ ਤੁਸੀਂ ਕਿਵੇਂ ਕੱਢੋਗੇ?
ਅਸੀਂ ਦੀਵਾਲੀ ਤੋਂ
ਕਿਵੇਂ ਲੋਕਾਂ ਨੂੰ ਕਿਵੇਂ ਪਤਾ ਲੱਗੂ ਵੀ ਤੁਸੀਂ ਸਹੀ ਕਰ ਰਹੇ ਹੋ ਤੁਸੀਂ?
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਸਹੀ ਗੱਲ ਹੈ ਵੀਰੇ। ਟਾਈਮ ਦਵਾਂਗੇ, ਉਹ ਟਾਈਮ ਆਨਲਾਈਨ ਅਸੀਂ ਕੱਢਾਂਗੇ, ਆਨਲਾਈਨ ਫੇਸਬੁੱਕ ਤੇ ਹੋਊਗਾ, ਚਾਹੇ YouTube ਤੇ ਦੇਖੇ, ਆਨਲਾਈਨ ਕੱਢਾਂਗੇ ਔਰ ਆਪਣਾ ਲਾਈਵ ਦੇਖ ਸਕਦੇ ਨੇ, ਬਿਲਕੁਲ ਨਹੀਂ ਹੋਊ।
ਹਾਂ, ਅੱਛਾ, ਆਨਲਾਈਨ ਕੱਢੋਗੇ ਤੁਸੀਂ, ਠੀਕ ਹੈ
ਦੀਵਾਲੀ ਤੋਂ ਤੀਸਰੇ ਦਿਨ ਅਸੀਂ ਇਹ ਇਨਾਮ ਕੱਢਾਂਗੇ।
ਠੀਕ ਹੈ, ਬਿਲਕੁਲ ਬਿਲਕੁਲ।
ਦੂਸਰੇ ਜਾਂ ਤੀਸਰੇ ਦਿਨ, ਬਾਕੀ ਅਸੀਂ ਟਾਈਮ ਦੇ ਦਾਂਗੇ।
ਇਹ ਅਸੀਂ ਆਵਾਂਗੇ ਅਸੀਂ ਦੇਖਣ ਵਾਸਤੇ।
ਬਿਲਕੁਲ ਬਿਲਕੁਲ ਲਾਈਵ ਜੀ, ਲਾਈਵ
ਹਾਂ ਦੋਸਤੋ, ਜੇ ਤੁਸੀਂ ਮੰਨ ਲਓ ਇਹ ਇਨਾਮ ਲੈਣਾ ਚਾਹੁੰਦੇ ਹੋ, ਵਾਸ਼ਿੰਗ ਮਸ਼ੀਨ ਹੋ ਗਈ, ਐਲ ਈ ਡੀ ਹੋ ਗਈ, ਪੱਖੇ ਹੋ ਗਏ, ਤਾਂ ਇੱਕ ਵਾਰ ਜਿਹੜਾ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਸਕਰੀਨਸ਼ਾਟ ਮਾਰੋ ਤੇ ਨੀਚੇ ਨੰਬਰ ਦਿੱਤਾ ਹੋਇਆ ਤੇ ਨੰਬਰ ਤੇ ਸਕਰੀਨਸ਼ਾਟ ਤੇ ਪਲੱਸ ਐਡਰੈਸ, ਆਪਣਾ ਐਡਰੈਸ ਭੇਜ ਦਿਓ, ਤਾਂ ਜੋ ਜਿਹੜਾ ਹੈਗਾ ਤੁਹਾਡਾ ਕੂਪਨ ਦੇ ਵਿੱਚ ਹੈ ਜਿਹੜਾ ਤੁਹਾਡਾ ਡਰਾ ਦੇ ਵਿੱਚ ਤੁਹਾਡਾ ਕੂਪਨ ਪੈ ਜਾਵੇ ਤੇ ਇਨ ਫਿਊਚਰ ਜੇ ਤੁਸੀਂ ਮੰਨ ਲਓ ਕਿਸਮਤ ਵਾਲੇ ਹੋ ਤਾਂ ਤੁਹਾਨੂੰ ਜੇ ਇਹਨਾਂ ਚੋਂ ਕੋਈ ਵੀ ਆਈਟਮ ਨਿਕਲਦੀ ਆ ਤਾਂ ਤੁਹਾਨੂੰ ਘਰੇ ਬੈਠੇ ਨੂੰ ਇਹ ਉੱਪਰ ਦੀ ਕੀਤੀ ਜਾਊਗੀ।
ਐਡਰੈਸ।
ਪਹੁੰਚਾਓਗੇ ਨਾ ਉੱਪਰ ਦੀ?
ਬਿਲਕੁਲ। ਇੱਕ ਗੱਲ ਹੋਰ ਹੈ,
ਤੇ ਤੁਸੀਂ ਇੱਕ ਤੁਸੀਂ ਆਪਣਾ ਪਹਿਲਾਂ ਨੰਬਰ ਦੱਸ ਦਿਓ ਪਹਿਲਾਂ ਦਰਸ਼ਕਾਂ ਨੂੰ ਇਹਦਾ।
ਹਾਂ, ਅਠਾਨਵੇਂ ਸੱਤ ਸੌ ਸੱਠ ਚਾਲੀ ਦੋ ਸੌ ਵੀਹ,
ਅਠਾਨਵੇਂ ਸੱਤ ਸੌ ਸੱਠ ਚਾਲੀ ਦੋ ਸੌ ਵੀਹ।
ਚਾਲੀ ਦੋ ਸੌ ਵੀਹ।
ਤੇ ਹੋਰ
Seven nine eight double six two nine seven eight zero.
ਜੀ ਬਿਲਕੁਲ ਤੁਸੀਂ ਨੰਬਰ ਵੀ ਨੋਟ ਕਰ ਲਿਆ ਤੇ ਵੱਧ ਤੋਂ ਵੱਧ ਇਹਨੂੰ ਵੀਡੀਓ ਸ਼ਾਰਟ ਮਾਰੋ, ਸਕਰੀਨਸ਼ਾਟ, ਤੇ ਨਾਲ ਦੀ ਨਾਲ ਜਿਹੜਾ ਨੰਬਰਾਂ ਤੇ ਭੇਜ ਦਿਓ ਤਾਂ ਤੁਸੀਂ ਜਿਹੜਾ ਹੈਗਾ ਇਨਾਮ ਦੇ ਹੱਕਦਾਰ ਹੋ ਸਕਦੇ ਹੋ। ਕੀ ਕਹਿਣ ਲੱਗੇ ਸੀ ਤੁਸੀਂ ਹੁਣ ਦੱਸੋ?
ਮੈਂ ਇਦਾਂ ਕਹਿਣ ਲੱਗਿਆ ਸੀ, ਜਿਸ ਟਾਈਮ ਨਾ ਤੁਸੀਂ ਕਿਹਾ ਵੀ ਨਾ ਮਿਲੀ ਅਸੀਂ ਆਨਲਾਈਨ ਆਵਾਂਗੇ, ਆਏ ਇੱਦਾਂ ਆਵਾਂਗੇ, ਤੁਹਾਡੇ ਜਾਂ ਤੁਸੀਂ ਆਓਗੇ ਤੁਹਾਡੇ ਸਾਹਮਣੇ ਆਨਲਾਈਨ ਸਾਰਾ ਕੁਝ ਕੱਢਾਂਗੇ, ਠੀਕ ਹੈ?
ਹਾਂ ਬਿਲਕੁਲ, ਤੇ ਇਸੇ ਚੈਨਲ ਤੇ ਇਸੇ ਫੇਸਬੁੱਕ ਪੇਜ ਤੇ ਤੁਹਾਨੂੰ ਲਾਈਵ ਜਿਹੜਾ ਡਰਾ ਕੱਢਿਆ ਜਾਊਗਾ।
ਇਸੇ ਚੈਨਲ ਤੇ ਇੱਥੇ ਬਿਲਕੁਲ ਬਿਲਕੁਲ ਲਾਈਵ ਡਰਾ ਕੱਢਾਂਗੇ।
ਬਿਲਕੁਲ ਨਾ
ਔਰ ਦੂਸਰੇ ਨੰਬਰ ਤੇ ਗੱਲ, ਜਿਸ ਟਾਈਮ ਆਪਾਂ ਸੈਟਿੰਗ ਹੋਊ ਵੀ ਆਹ ਟਾਈਮ ਆਪਣੇ ਕੱਢਣਾ, ਉਹ ਟਾਈਮ ਆਪਾਂ ਕੱਢਾਂਗੇ। ਔਰ ਜਿਹੜੇ ਆਪਾਂ ਇਨਾਮ ਕੱਢਾਂਗੇ ਕੱਢਾਂਗੇ, ਅਗਰ ਸਾਡੇ ਨਾਲ ਰਿਸਪੌਂਸ ਵਗੈਰਾ ਵਧੀਆ ਹੋਇਆ, ਗਾਹਕ ਵਗੈਰਾ ਵਧੀਆ ਹੋਏ, ਅਸੀਂ ਹੋ ਸਕਦਾ ਇੱਕ ਆਈਟਮ ਅਸੀਂ ਆਪਦੇ ਕੋਲੋਂ ਹੋਰ ਵੀ ਦੇ।
ਗਿਫਟ ਦੇ ਦਈਏ, ਇਹ ਵੱਡੀ ਗੱਲਬਾਤ ਹੈ ਨਾ ਜੀ।
ਇਹ ਵੱਡੀ ਗੱਲ, ਬਿਲਕੁਲ ਔਨ ਰਿਕਾਰਡ ਚੱਲ ਰਿਹਾ ਬਿਲਕੁਲ।
ਜੀ ਤੇ ਜਿਹੜਾ ਇਹ ਜਿਹੜੇ ਆਫਰ ਲਾਈ ਹੋਈ ਹੈ ਤੁਸੀਂ, ਇਹ ਦੀਵਾਲੀ ਨੂੰ ਲੈ ਕੇ ਆਫਰ ਲਾਈ ਹੋਈ ਹੈ ਇਹ?
ਇਹ ਦੀਵਾਲੀ ਕਰਕੇ ਹੈ, ਜਾਣੀ ਕਿ ਬਸ ਐਂ ਸਮਝ ਲਓ ਜਿਹੜਾ ਆਪਣੇ ਕੋਲੇ ਸਟਾਕ ਹੈ ਥੋੜ੍ਹਾ ਹੀ ਹੈ, ਲਵੇ ਲੱਗਿਆ ਹੋਇਆ, ਬਸ ਕੱਢ ਦੇਣਾ ਤਾਂ ਪਤਾ, ਜਾਣੀ ਕਿ ਲਾ ਲਓ ਵੀ ਕਿੰਨਾ ਕੁ ਪਿਆ ਉਸ ਸਟਾਕ।
ਜੀ ਠੀਕ ਹੈ, ਠੀਕ ਹੈ
ਇਹ ਜ਼ਿਆਦਾ ਤਾਂ ਅਸੀਂ ਸਟਾਕ ਕਲੀਅਰ ਕਰਨ ਲਈ ਹੀ ਕਰ ਰਹੇ ਹਾਂ।
ਜੀ ਜੀ
ਜਿਹੜੇ ਆਪਣੇ ਪੈਂਪਲੇਟ ਛਪਾਏ ਨੇ, ਇਹ ਵੀ ਸਾਨੂੰ ਆਏ ਆ, ਅਸੀਂ ਇਹਨੂੰ ਕੰਮ ਨੂੰ ਹੋਰ ਵਧਾਉਣਾ ਚਾਹੁੰਦੇ ਹਾਂ।
ਜੀ ਹਾਂ, ਕਾਫੀ ਉਹ ਕਿੰਨੇ ਪੈਂਪਲੇਟ ਛਪਾਏ ਹੋਏ ਨੇ ਤੁਸੀਂ ਨੇ ਇਹ, ਹੈ
ਹਾਂਜੀ,
ਹਾਂਜੀ ਹਾਂਜੀ ਹਾਂਜੀ, ਆਪਣੇ
ਨਾ?
ਅਸੀਂ
ਹੋਰ ਸ਼ੋਰੂਮ ਪਏ ਨਾ ਵੱਡਾ, ਉਹਦੇ ਕਰਕੇ ਆਪਾਂ ਕੰਮ ਨੂੰ ਵਧਾ ਰਹੇ ਹਾਂ।
ਠੀਕ ਹੈ,
ਉਹਦੇ ਕਰਕੇ ਆਪਾਂ ਇਹ ਲੈ ਰਹੇ ਹਾਂ ਵੀ ਜਿਹੜੀ ਆਪਾਂ ਹੁਣ ਡਿਸਟ੍ਰੀਬਿਊਟਰ ਤੋਂ ਲੈਂਦੇ ਹਾਂ ਵੀ ਆਪਾਂ ਅਲੱਗ ਕੰਪਨੀ ਡਾਇਰੈਕਟ ਲਈਏ, ਆਪਾਂ ਕੰਪਨੀਆਂ ਡਾਇਰੈਕਟ ਲੈ ਕੇ ਆਪਾਂ ਸਪਲਾਈ ਕਰੀਏ,
ਅਸੀਂ ਮੇਨ ਡਿਸਟ੍ਰੀਬਿਊਟਰ ਬਣ ਕੇ ਵੀ ਮਤਲਬ ਸਾਰਿਆਂ ਨੂੰ ਆਪਾਂ ਸਮਾਨ ਪਾਉਂਦੇ।
ਸਪਲਾਈ ਕਰੀਏ, ਮੇਨ ਗੱਲ ਇਹੀ ਹੈ
ਕਾ ਜਿਵੇਂ ਪੈਨਾਸੋਨਿਕ ਹੋਇਆ, ਜਿਵੇਂ ਬ੍ਰਾਂਡ ਹੋ ਗਿਆ ਐਲ ਜੀ, ਇਸ ਤਰ੍ਹਾਂ ਇਹ ਲਈਏ, ਨਾਲੇ ਤਾਂ ਕਸਟਮਰ ਦਾ ਫਾਇਦਾ, ਨਾਲੇ ਸਾਡਾ ਫਾਇਦਾ। ਜਿਹੜੀ ਆਈਟਮ ਕਸਟਮਰ ਨੂੰ ਪੈਂਤੀ ਹਜ਼ਾਰ ਦੀ ਮਿਲਦੀ ਹੈ, ਜਿਸ ਟਾਈਮ ਆਪਣੇ ਕੋਲ ਕੰਪਨੀ ਕਸਟਮਰ ਨੂੰ ਬੱਤੀ ਹਜ਼ਾਰ ਰੁਪਏ ਦੀ ਮਿਲੂਗੀ ਔਰ ਨਾਲੇ ਜੈਨੂਨ ਹੋਊਗੀ।
ਜੀ। ਬਿਲਕੁਲ ਜੀ।
ਆਪਣੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਕਿਸੇ ਕੋਲੇ ਕੰਪਨੀ ਲੈਤੀ ਆ, ਇਹ ਪਰਮਾਤਮਾ ਨੇ ਚਾਹਿਆ ਤਾਂ ਤੁਹਾਨੂੰ ਅਗਲੇ ਸਾਲ ਤੋਂ ਪਹਿਲਾਂ ਪਹਿਲਾਂ ਆਪਾਂ ਬ੍ਰਾਂਡ ਕੰਪਨੀਆਂ ਲਵਾਂਗੇ।
ਬਹੁਤ ਬਹੁਤ ਧੰਨਵਾਦ ਦਿਲਸ਼ਾਦ ਜੀ। ਜੇਕਰ ਤੁਸੀਂ, ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਜੇਕਰ ਤੁਸੀਂ ਮੋਬਾਈਲ ਤੋਂ ਲੈ ਕੇ ਘਰ ਦਾ ਕੋਈ ਵੀ ਇਲੈਕਟ੍ਰੋਨਿਕ ਸਮਾਨ ਹੈ ਕਿਸੇ ਵੀ ਤਰ੍ਹਾਂ ਦਾ, ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਵਾਰ ਦਿਲਸ਼ਾਦ ਇਲੈਕਟ੍ਰੋਨਿਕਸ ਜਿਹੜਾ ਹੈਗਾ ਰੁੜਕੀ ਕਲਾਂ ਸ਼ਾਪ ਹੈ, ਵੱਡੀ ਸ਼ੋਰੂਮ ਹੈ, ਤੇ ਉੱਥੇ ਮਿਲੋ, ਉੱਥੇ ਪਹੁੰਚੋ ਤੇ ਨਾਲ ਜਿਹੜਾ ਹੈਗਾ ਕੂਪਨ ਪਾਓ, ਇਨਾਮ ਜਿੱਤੋ ਤੇ ਆਫਰ ਦੀਵਾਲੀ ਤੱਕ ਹੈ।
ਬਾਜ਼ਾਰ।
ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਤੁਹਾਡਾ ਜਿਹੜਾ ਇਨਾਮ ਦੇ ਵਿੱਚ ਹੈ ਜਿਹੜਾ ਤੁਹਾਡਾ ਕੂਪਨ ਪੈ ਜਾਵੇ ਤੇ ਤੁਹਾਨੂੰ ਇਹ ਇੰਨੇ ਮਹਿੰਗੇ ਮਹਿੰਗੇ ਆਈਟਮਾਂ ਨੇ ਜਿਹੜੀਆਂ ਤੁਹਾਨੂੰ ਮਿਲ ਜਾਣ। ਮਨਜੀਤ ਸੋਹਿਨਾ, jatinder manvi। ਤੇ ਜੇਕਰ ਤੁਸੀਂ ਇਸ ਤਰ੍ਹਾਂ ਪ੍ਰਮੋਸ਼ਨ ਕਰਾਉਣੀ ਚਾਹੁੰਦੇ ਹੋ ਤਾਂ ਸਾਡਾ ਵੀ ਨੰਬਰ ਨੀਚੇ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ।